ਅਸੀਂ ਸ਼ੂਟ ਕਰਦੇ ਫਿਰ ਰਹੇ ਹਾਂ ਬਈ।
ਸੀਨ ਕੱਢਣ ਜਾ ਰਹੇ ਅਸੀਂ ਪਰਚੂਨ ਦੀ ਸ਼ਾਪ ਤੇ,
ਸੀਨ ਪਰਚੂਨ ਦੀ ਸ਼ਾਪ ਤੇ ਸੀਨ ਪਿਆ, ਉਹ ਸੀਨ ਚੱਕਣ ਜਾ ਰਹੇ ਹਾਂ ਮਾੜਾ ਜਿਹਾ।
ਦੁਕਾਨ ਤੇ। ਹਾਂ, ਸਾਈਡ ਹੋ ਜਾਓ ਬਈ।
ਇੱਧਰ ਹੋ ਜਾ, ਇੱਧਰ ਹੋ ਜਾ ਬਾਈ, ਇੱਧਰ ਹੋ ਜਾ।
ਲਿਫਾਫੇ 'ਚ ਪੈਕ ਕਰਕੇ ਰੱਖਿਆ ਹੋਇਆ ਹੈ। ਲਿਫਾਫੇ 'ਚ ਪੈਕ ਕੇ ਚੱਕਣ ਜਾ ਰਹੇ ਨੇ ਬਸ।
ਪੈਕਟਾਂ ਚ ਆਏ ਹੋਏ ਨੇ ਅੱਜ ਕੱਲ ਸੀਨ ਮਿਲਦੇ ਨੇ, ਬਾਈ ਕਰਨ ਜਾ ਰਹੇ ਆ।
ਆ ਦੇਖੋ, ਆਪਣੇ ਵਾਲੇ ਬੰਦੇ ਅੱਗੇ ਜਾ ਰਹੇ ਨੇ।
ਹਾਂ, ਠੰਡਾ ਰਹਿੰਦਾ ਘੜੇ ਦਾ ਪਾਣੀ। ਕਿਹੜੀ ਦੁਕਾਨ ਹੈ ਆਹਾ? ਹਾਂ
ਬਸ ਕੱਪੜੇ ਇਹਨਾਂ ਦੇ ਆ, ਕੱਪੜੇ ਕਿੱਥੇ ਦੇ ਆ?
ਹਾਂ,
ਚਰਨੋ ਬਸ ਇੰਨੀ ਕੀ ਕਰਨਾ, ਮੇਰੀ ਗੱਲ
ਉਹ ਤੇ ਪਏ ਨੇ ਘਰੇ ਅੰਦਰ।
ਆ ਜਾਓ।
ਫਿਰ ਤੂੰ ਜਦ ਨੀਤੂ ਨੂੰ ਲੈ ਆਉਣਾ ਸੀ, ਉਹ ਵੀ ਸੀਨ ਕੱਢ ਕੇ ਹੀ ਲੈ ਜਾਂਦੇ।
ਤੂੰ ਕੌ-
ਹੁਣ ਆਏ ਤਾਂ ਸੀਗੇ।
ਜਾਂ ਨੀਤੂ ਨੂੰ ਬੁਲਾ ਲੈ, ਫੋਨ ਮਾਰ ਦੋ ਉਹਨੂੰ।
ਹੋਰ
ਉਹ
ਗੱਲ ਸੁਣ
ਜਾਂ
ਦਿੰਦੀ ਹੋਈ ਤਾਂ ਦਿਖਾਵਾਂਗੇ।
ਖੰਡ ਜਾ ਲਿਆ।
ਓਏ, ਤੂੰ ਨਾ ਤੂੰ ਮੇਰੀ ਗੱਲ ਸੁਣੀ ਚਰਨੋ,
ਇੱਥੇ ਇਹਨਾਂ ਦੇ ਘਰੇ ਕੱਢ ਲਿਓ, ਮਾੜਾ ਮੋਟਾ ਨਾਲੇ ਘਰ ਚੇਂਜ ਕਰ ਦਿਓ।
ਚੱਲ ਕੋਈ ਨਾ, ਕੱਢ ਲਾਂਗੇ।
ਤੂੰ ਆ ਦੁਕਾਨ ਚੋਂ ਬਾਹਰ ਨਿਕਲ ਬਸ ਕਰ ਆਹ ਪੌੜੀਆਂ
ਜਾਂ ਬੁਲਾ ਲੈ ਉਹਨੂੰ।
ਮੈਂ ਮੈਂ ਕੀ ਕਹੂੰਗੀ?
ਤੋਂ, ਮੈਂ ਇਧਰੋਂ ਤੁਰਿਆ ਆਉਣਾ।
ਉਹ ਨਹੀਂ, ਮਾੜੀ ਮੋਟੀ ਦੁਕਾਨ
ਓਏ ਜਾਂ ਉਹਨੂੰ ਕੁੜੀ ਨੂੰ ਬੁਲਾ ਲੈ।
ਖੜ ਜਾ, ਬੁਲਾ ਲੈਣ।
ਦਿਖਾਓ ਤਾਂ ਸਹੀ ਯਾਰ,
ਓਏ
ਤੇ ਦੁਕਾਨ ਨਹੀਂ ਦਿਸੂਗੀ,
ਮੰਮੀ
ਅਸੈਸਰੀ ਬਣਦੀ ਆ।
ਉਹ ਦੁਕਾਨ ਨਹੀਂ ਦਿਸੂਗੀ ਵਿੱਚੋਂ।
ਨੀਤੂ ਨੂੰ ਬੁਲਾ ਲੈ ਮੱਥਾ।
ਰਹਿਣ ਦੋ ਜੀ, ਨੀਤੂ ਨੂੰ ਲਿਆਉਣਾ ਨਹੀਂ ਕੀ ਪਤਾ
ਦੇਖਾਂ ਇੱਕ ਮਿੰਟ ਦੁਕਾਨ
ਇਹ ਦੇਖ, ਇਹ
ਕਿਹੜੇ ਵੇਲੇ।
ਵਿੱਚ ਖੋਲ ਕੇ।
ਇੱਥੋਂ ਐ ਨਿਕਲੀ, ਇਹਨੇ ਐ ਕੈਮਰਾ ਐ ਮੈਂ ਕਰਾ ਲਿਆ, ਮੈਂ ਇਧਰੋਂ ਤੁਰਿਆ ਆਉਣਾ।
ਵਧੀਆ ਐਂਗਲ ਆ ਰਿਹਾ ਤੋਂ।
ਚੱਲ ਠੀਕ ਹੈ, ਇੱਥੇ ਕੱਢ ਲਓ ਫਿਰ, ਦੇਖ ਲਓ।
ਆਂਟੀ ਤੋਂ ਖੁਲਾ ਲੈ ਦੁਕਾਨ, ਉਹਨੂੰ ਕਹਿ ਦੇ ਮਾਸੀ ਕਦੇ ਖੋਲੀ ਦੁਕਾਨ।
ਇੰਨਾ ਹੀ ਬਹੁਤ ਆ, ਇੰਨਾ ਹੀ ਬਹੁਤ ਆ।
ਆ ਬੰਦ ਕਰ ਦੇ ਬੁੱਗੇ, ਲੈ ਅਮਨ ਫੜਾ ਦੇ।
ਫਿਰ ਇਹਨੂੰ ਕੋਈ
ਸਟਾਰਟ ਕਰ।
ਭਾਈ ਜਿਹੜਾ ਇਹ ਬਲੌਗ ਦੇਖ ਰਹੇ ਆ, ਜਿੰਨੇ ਵੀ ਦੋਸਤ ਮਿੱਤਰ, ਸਾਰਿਆਂ ਨੂੰ ਰਿਕੁਐਸਟ ਹੈ ਹਨਾ, ਵੱਧ ਤੋਂ ਵੱਧ ਇਹ ਡਾਇਰੈਕਟਰਾਂ ਤੱਕ, ਪ੍ਰੋਡਿਊਸਰਾਂ ਤੱਕ ਪਹੁੰਚਾਓ, ਕਿਉਂਕਿ ਇਹ ਸਾਰੇ ਆਰਟਿਸਟ ਨੇ, ਇਹਨਾਂ ਨੂੰ ਕੰਮ ਦਿਓ ਆਪਣੀ ਫਿਲਮਾਂ 'ਚ।
ਇੰਸਟਾਗ੍ਰਾਮ ਚਲਾ।
ਗੱਲ ਖਤਮ। ਠੀਕ ਹੈ ਜੀ, ਲੈ ਕਰਤੀ ਤੇਰੀ ਪ੍ਰਮੋਸ਼ਨ।
ਹੂੰ
ਇੱਧਰ ਮੂੰਹ ਤਾਂ ਦਿਖਾ ਦੇ।
ਯਾਰ ਪਰਚੂਨ ਦੀ ਸ਼ਾਪ ਹੈ ਤੇ ਅੰਦਰ ਤਾਂ ਸਿਲਾਈ
ਆ ਦੇਖ ਲੈ।
ਹਾਂ,
ਮਸ਼ੀਨ ਪਈ ਹੈ।
ਮਿਕਸਅਪ ਹੈ।
ਇਹ
ਤੂੰ ਨਾ ਅ, ਚਰਨੋ, ਕੋਈ ਵੀ ਗੱਲ ਕਰਦੀ ਅੰਦਰੋਂ ਬਾਹਰ ਨਿਕਲਿਆ ਕਿ ਇੱਥੇ ਇਹਨਾਂ ਨਾ ਬਸ ਦੁਕਾਨ ਤੇ ਜਮਾ।
ਆ ਪਿੰਡਾਂ 'ਚ ਇਹੋ ਜਿਹੀਆਂ ਹੁੰਦੀਆਂ ਨੇ।
ਪਹਿਲਾਂ ਸੂਟ ਸਿਲਾਈ ਦੀ ਗੱਲ ਕਰ ਲੈ, ਫਿਰ ਕਹਿੰਦੇ ਸੂਟ ਪਾਉਣ ਵਾਲੀ ਆ।
ਆ ਜਾ ਬੱਲੂ,
ਯਾਰ ਹੈ
ਸੂਟ ਵੀ ਸਿਲਾਈ
ਆਪਣੇ ਘਰੇ ਆਉਣਾ ਇਹਨਾਂ ਨੇ, ਚਾਹ ਚੂਹ ਬਣਾ ਲਾ ਹੁਣ ਤੂੰ।
ਨਹੀਂ ਦੁਕਾਨ, ਸਮਾਨ ਘੱਟ ਹੈ ਥੋੜਾ ਜਿਹਾ,
ਬਸ ਵੀਰੇ, ਬੰਦ ਕਰ ਦੇ ਬੁੱਗੇ।
ਬੱਬਲ ਨੇ ਆਉਣਾ
ਸਮਾਨ ਘੱਟ ਹੈ ਬੱਬਲ ਕਾਹਦੇ ਵਾਸਤੇ?
ਆ। ਪਹਿਲਾਂ ਤੈਨੂੰ ਪਤਾ ਨਹੀਂ ਕੀ ਕਿਹਨੇ ਦੇਖ ਲਿਆ ਮੇਰੇ ਕੋਲੇ ਖੜੀ ਨੂੰ, ਉਹ ਲਾਤੀ ਭਕਾਈ ਮਾਰਤੀ ਉਹਦੇ ਕੋਲੇ, ਰਮਨ ਕੋਲੇ ਲੜਾ ਕੇ ਰੱਖਤੀ ਮੇਰੇ ਨਾਲ।
ਰਮਨ ਕੋਲੇ ਦੱਸਤਾ?
ਤੇ ਹੋਰ ਤੈਨੂੰ ਸੂਟ ਕਿਹਾ ਸੀ, ਮੇਰੀ ਗੱਲ ਸੁਣ, ਦੇਖ ਬਾਹਲਾ ਐਵੇਂ ਫਿਰ
ਕਿਹਨੇ ਦੱਸਤਾ? ਮੈਨੂੰ ਐ ਤਾਂ ਦੱਸ ਦੇ, ਰਮਨ ਕੋਲੇ ਕਿਹਨੇ ਕੁਛ ਦੱਸਤਾ?
ਮੈਨੂੰ ਕੀ ਪਤਾ ਹੁਣ ਕਿਹਨੇ ਦੱਸਤਾ।
ਚੱਲ ਕੋਈ ਨਾ, ਇੱਕ ਨਾ ਇੱਕ ਦਿਨ ਤਾਂ ਗੱਲ ਪਤਾ ਲੱਗਦੀ ਹੁੰਦੀ ਹੈ, ਪਰ ਮੈਂ ਤਾਂ ਕਿਸੇ ਨੂੰ ਕੁਛ ਨਹੀਂ ਦੱਸਿਆ।
ਫਿਰ ਤੂੰ ਮੇਰੀ ਗੱਲ ਸੁਣ ਲੈ,
ਮੇਰੀ ਗੱਲ ਸੁਣ ਲੈ, ਤੂੰ ਸਾਡੇ ਸਰੀਕੇ ਚੋਂ ਸਕਿਆਂ ਚੋਂ ਕਿਹੜਾ ਬਗਾਨਾ ਦਿਓਰ ਲੱਗਦਾ? ਜੇ ਤਾਂ ਭਾਈ ਪਿੰਡ ਚੋਂ ਕੋਈ ਦੂਰ ਦਾ ਹੋਵੇ ਫੇਰ ਤਾਂ ਹੁੰਦਾ ਗੱਲ ਬਣਦੀ ਹੈ। ਕੌਣ ਤੈਨੂੰ ਮੇਰੇ ਉੱਤੇ ਸ਼ੱਕ ਕਰ ਲੂਗਾ ਤੇਰੇ ਮੇਰੇ ਤੇ?
ਕੋਈ ਹੋਰ ਕਰੇ ਨਾ ਕਰੇ, ਉਹ ਤਾਂ ਕਰਦੀ ਹੈ ਨਾ।
ਚੱਲ ਮੇਰੀ ਗੱਲ ਸੁਣ, ਹੁਣ ਤੂੰ ਮੈਨੂੰ ਕਦੋਂ ਸੂਟ ਦਵਾਵੇਂਗਾ?
ਆ ਫੜ।
ਤੈਨੂੰ ਕਹਿ ਤਾਂ ਦਿੱਤਾ ਸੀਗਾ ਵੀ ਸੂਟ ਦਵਾ ਦੂੰ ਤੈਨੂੰ।
ਚੱਲ ਹੁਣ ਤੂੰ ਮੈਨੂੰ ਤਿੰਨ ਸੂਟ ਦਵਾ ਦੇ।
ਲੈ ਤੇਰਾ ਦਿਮਾਗ ਖਰਾਬ ਹੈਗਾ, ਤੂੰ ਤਾਂ ਦਿਨੋਂ ਦਿਨ ਵੱਧਦੀ ਤੁਰੀ ਜਾਂਦੀ ਆ।
ਚੱਲ ਮੈਨੂੰ ਨਹੀਂ ਪਤਾ, ਤੂੰ ਤਿੰਨ ਸੂਟ ਦਵਾ ਦੀ, ਮੈਂ ਜਾਣਾ, ਮੈਨੂੰ ਟਾਈਮ ਹੈ ਘਰੇ, ਬਹੁਤ ਟਾਈਮ ਲੱਗ ਗਿਆ।
ਐਵੇਂ ਤੈਨੂੰ ਸੂਟ ਦਵਾ ਦੀ ਮੈਂ ਦੋ, ਤੂੰ ਇੱਕ ਅੱਧਾ ਸੂਟ ਲੈਣਾ ਹੋਇਆ ਲੈ ਲਈ ਬਸ।
ਮੈਂ ਨਾ ਸਿਲਾਈ ਵਾਲੇ ਨੂੰ ਪੁੱਛ ਕੇ ਗਈ ਆ, ਮੈਂ ਮੈਂ ਤੈਨੂੰ ਤਿੰਨ ਸੂਟ ਕਹਿੰਦਾ।
ਐ ਕਿਵੇਂ ਤੈਨੂੰ ਸੂਟ ਸਿਆਪਾ ਇਹਦਾ ਦਿਨੋਂ ਦਿਨ ਵੱਧਦੀ ਤੁਰੀ ਜਾਂਦੀ ਐ। ਲੈ ਹੁਣ ਕਹਿੰਦੀ ਤਿੰਨ ਸੂਟ ਦਵਾ ਦੇ। ਮੈਨੂੰ ਲੱਗਦਾ ਮੇਰੇ ਕੱਪੜੇ ਲਾਹੁਣਗੀਆਂ ਇਹ। ਚੱਲ।
ਆਜੋ ਜੀ।
ਵਾਲੀ ਦੂਰ ਵਾਗੀ
ਹੋਰ ਲੈ ਪੰਗਾ ਕੁੜੀਆਂ ਨਾਲ, ਫਿਰ ਐਂ ਫਸੇਗਾ। ਐਂ ਫਸਦੇ ਨੇ ਬੰਦੇ ਜਿਹੜੇ ਆਪਦੀ ਘਰ ਵਾਲੀ ਨਾਲ ਫਰਾਡ ਕਰਦੇ ਨੇ ਨਾ, ਬਾਹਰ ਹੋਰ ਕੁੜੀਆਂ ਨਾਲ ਸੈਟਿੰਗ ਰੱਖਦੇ ਨੇ।
ਤੇ ਘਰ ਵਾਲੀਆਂ ਕੁੜੀਆਂ ਕਿਵੇਂ ਫਸਦੀਆਂ ਨੇ ਜਿਹੜੇ ਆਪਦੇ ਘਰ ਵਾਲੇ ਨਾਲ ਫਰਾਡ ਕਰਦੀਆਂ ਨੇ?
ਉਹ ਵੀ ਐਂ ਫਸਦੀਆਂ ਨੇ, ਸਾਰੇ ਫਸਦੇ ਨੇ।
ਵਾਓ,
ਉਹਨਾਂ ਨਾਲ ਬੜੀ ਬੜੀ ਹੁੰਦੀ ਆ, ਬੰਦਿਆਂ ਦਾ ਤਾਂ ਸਰ ਜਾਂਦਾ।
ਸਭ ਫੜੇ ਜਾਣਗੇ ਜੀ, ਸਭ ਫੜੇ ਜਾਣਗੇ,
ਸਭ ਫੜੇ ਜਾ।
ਸਾਡੇ ਨਾਲ ਪੰਗਾ ਨਾ ਲਓ, ਅਸੀਂ ਮਾਨਸਾ ਵਾਲੇ ਆ।
ਫਿਕਰ ਨਾ ਕਰੋ ਵੀਰੇ, ਸਭ ਫੜੇ ਜਾਣਗੇ। ਚਲੋ ਆ ਜਾਓ।
ਓਕੇ ਜੀ, thank you ਜੀ।
Thank you ਜੀ। ਕੋਈ ਗੱਲ ਚੱਲੀਏ ਜੀ।
ਤੂੰ ਸੂਟ ਤਾਂ ਨਹੀਂ ਦੇਖ ਕੇ ਜਾਣੇ ਇਹਨਾਂ ਦੇ ਕਿ ਬਾਅਦ ਚ ਦੇਖ ਜਾਂਗੇ?
ਬਣਾ ਕੇ ਬੁਲਾ ਨਾ ਨਾ। ਹੈ
ਕੀ ਗੱਲ ਆਏ ਕਿਵੇਂ ਮੂੰਹ ਫੇਰ ਕੇ ਪਰੇ ਦੀ ਲੰਘ ਗਿਆ?
ਕੀ ਓਏ ਭਰਜਾਈ, ਮੇਰੀ ਗੱਲ ਸੁਣ, ਮੈਂ ਤੈਨੂੰ ਐ ਕਹਿਣਾ, ਤੈਨੂੰ ਮੈਂ ਕਹਿ ਦਿੱਤਾ ਵੀ ਸੂਟ ਦਵਾ ਦੂੰਗਾ, ਸੂਟ ਦਵਾ।
ਹਾਂਜੀ, ਹੁਣ Babbal Kaur ਕੱਟਣ ਲੱਗੀ ਆ ਅਮਰੂਦ, ਤੇ ਅਮਰੂਦ ਵੀ ਬਹੁਤ ਵੱਡੇ ਵੱਡੇ ਸੋਹਣੇ ਸੋਹਣੇ ਅਮਰੂਦ ਨੇ ਤੇ ਇੰਨੇ ਮਿੱਠੇ ਨੇ ਬਹੁਤ ਹੀ ਜ਼ਿਆਦਾ। ਦੇਖ ਕਿੱਡੇ ਵੱਡੇ ਅਮਰੂਦ ਨੇ, ਬਹੁਤ ਟੇਸਟੀ ਨੇ। ਮੈਂ ਤਾਂ ਖਾ ਚੁੱਕੀ ਆ ਅਮਰੂਦ। ਤੇ ਬਾਕੀ ਹਾਂ, ਇਹ ਸਨੌਰ ਦੇ ਅਮਰੂਦ ਨੇ, ਬੱਬਲ ਦੇ ਪਿੰਡ ਦੇ, ਤੇ ਬੱਬਲ ਵਰਗੇ ਅਮਰੂਦ ਨੇ, ਤੁਸੀਂ ਦੇਖ ਸਕਦੇ ਹੋ।
ਇਹ ਸਨੌਰ ਦੇ ਅਮਰੂਦ ਨੇ।
ਠੀਕ ਹੈ ਜੀ।
ਤੇ ਆ ਆਲਰੇਡੀ ਖਾ ਰਹੀ ਆ।
ਤੇ ਤੇ ਕਈਆਂ ਨੇ ਖਾ ਲਏ, ਵੈਸੇ ਹੈ ਤਾਂ ਛੋਟੇ ਪਰ ਟੇਸਟੀ ਬਹੁਤ ਨੇ, ਮਿੱਠੇ ਬਹੁਤ ਨੇ।
ਹਾਂਜੀ, ਪਰ ਮਿੱਠੇ ਬਹੁਤ
ਓਕੇ।
ਹੂੰ ਤੇ ਚਿੜੀ ਵੀ ਖਾ ਰਹੀ ਆ।
ਜਿਨ੍ਹਾਂ ਨੇ ਨਹੀਂ ਖਾਦੇ ਉਹਨਾਂ ਨੂੰ ਵੀ ਖਵਾਓ, ਆ ਟਿੰਕੇ ਨੂੰ ਤਾਂ ਖਵਾਓ ਅਮਰੂਦ।
ਤੁਹਾਡੇ ਵਿਚਾਰ ਦੀ ਲੈ ਟਿੰਕੇ।
ਫਿੱਕੇ ਨੇ।
ਇਹ ਨਾ ਮਿੱਠਾ ਹੈ, ਬਦਨਾਮੀ ਨਹੀਂ ਕਰਨੀ ਸਨੌਰ
ਨਹੀਂ, ਜਿਹੜਾ ਮੈਂ ਖਾਦਾ ਬਹੁਤ ਮਿੱਠਾ ਸੀ।
ਪਤਾ ਨਹੀਂ।
ਦੀ। ਸਨੌਰ ਦੇ ਅਮਰੂਦ ਨੂੰ ਮਾੜਾ ਨਹੀਂ ਕਹਿਣਾ।
ਹੋਰ
ਆ ਲਓ ਜੀ, ਇਹ ਡੱਬਾ ਗਿਫਟ ਕਰ ਰਹੀ ਆ ਸਾਡੀ ਭਾਬੀ।
ਦੇਖ ਲੱਗੀ ਇਹਦਾ ਡੱਬਾ।
ਮੇਰਾ ਮੈਨੂੰ ਪਤਾ ਲੱਗ ਗਿਆ, ਭੁੱਲ ਗਈ ਸੀ। ਪੋਣਾ ਵੀ ਸੀ ਇਹਦੇ ਚ ਨਾ,
ਇਹ ਸ਼ੂਟ ਤੇ
ਹਾਂ, ਹੈਗਾ ਪੌਣਾ ਵੀ ਲੈ ਜੀ।
ਆਹ ਰੱਖ ਦੇ ਇੱਥੇ ਦੇ ਕੋਈ ਨਾ
ਪੌਣਾ ਇਹਨਾਂ ਨੇ ਧੋ ਕੇ ਰੱਖਤਾ।
ਪੌਣਾ ਅਸੀਂ ਵਰਤ ਰਹੇ ਹਾਂ, ਐਡੇ ਪੌਣੇ ਨਹੀਂ ਹੈਗੇ।
ਮੈਨੂੰ ਮੈਨੂੰ ਨਾ ਫਿਰ ਰੱਖ ਲਓ, ਕੋਈ ਨਾ।
ਨਾ ਲੈ ਲਈ।
ਨਾ ਫਿਰ ਜੇ ਵਰਤਦੇ ਆ ਫਿਰ ਨਵੇਂ ਲਏ ਸੀ, ਫਿਰ ਫਿਰ ਕੀ ਹੁੰਦਾ, ਰੱਖ ਲਓ ਤੁਸੀਂ।
ਟਿੰਕੇ ਬੋਲ ਕੁਛ, ਫਿਲਮ ਲਈ ਬੋਲ ਕੁਛ। ਕਿਹੜੀ ਫਿਲਮ ਦਾ ਸ਼ੂਟ ਚੱਲ ਰਿਹਾ? ਨਾਮ ਨਾ ਪਰ ਹਾਲੇ ਕੁਛ ਉਹ ਦੱਸ ਦੇ।
ਨਾ, ਮੈਨੂੰ ਪਤਾ ਹੀ ਨਹੀਂ ਹੈਗਾ ਨਾ।
ਨਾ ਮੈਨੂੰ ਪਤਾ।
ਤੈਨੂੰ ਤਾਂ ਚਿੜੀ ਨੂੰ ਪਤਾ, ਤੈਨੂੰ ਪਤਾ
ਮੈਨੂੰ ਵੀ ਪਤਾ ਹੈਗਾ ਫਿਰ। ਹਾਂ।
ਕੋਈ ਨਹੀਂ ਸਕਦਾ।
ਇਹ ਕਹਿੰਦਾ ਕਹਿੰਦਾ ਫੋਨ ਵੀ ਚੱਕ ਲਾ।
ਕਿਉਂ ਉਰੇ ਜਿਹੜਾ ਉਹਦੇ ਕਹਿ ਰਹੇ ਸੀ
ਚਿੜੀ ਬੋਲੀ, ਕੁਛ ਬੋਲ ਦੇ ਫਿਲਮ ਬਾਰੇ, ਕੁਛ ਬੋਲ ਦੇ।
ਮੰਮੀ ਵੀਡੀਓ ਕਾਲ ਚੱਕ ਲਾ ਕੇ ਸੀਨ ਕੱਢ ਰਹੀ ਹੈ।
ਸ਼ੂਟ ਵਾਲਾ।
ਅੱਛਾ, ਫਿਲਮ ਬਾਰੇ।
ਹਾਂ,
ਫਿਲਮ ਦੇ ਅਸੀਂ ਤਿੰਨ ਚਾਰ ਪਾਰਟ ਬਣਾ ਚੁੱਕੇ ਆ, ਹਨਾ?
ਚਾਰ ਫੋਨ ਕਰਤੇ ਵਿਚਾਰੇ।
ਤੇ ਹੁਣ ਅਸੀਂ ਉਹਨਾਂ ਨੂੰ ਇਕੱਠੇ ਅਪਲੋਡ ਕਰਾਂਗੇ। ਅਹ ਜਿਵੇਂ ਲਾ ਲਓ ਅੱਜ ਪਾਤਾ, ਕੱਲ ਨੂੰ ਪਾਤਾ, ਪਰਸੋਂ ਪਾਤਾ, ਚੌਥੇ ਪਾਤਾ, ਤੇ ਚਾਰੇ ਅਪਲੋਡ ਕਰਾਂਗੇ।
ਹੈਲੋ ਜੂਈ ਨਾ ਆਹੀ ਆ ਸਾਰਾ ਰੋਟੀ ਵੀ ਖਾ ਲਈ।
ਅਪਲੋਡ ਕਰਕੇ ਉਹਨਾਂ ਨੂੰ ਪਿਆਰ ਬਹੁਤ ਜ਼ਿਆਦਾ ਦਿਓ। ਤੇ ਨਾਮ ਹੈਗਾ,
ਠੀਕ ਹੈ।
ਹੂੰ
ਸਸਪੈਂਸ।
ਨਾਮ ਨਹੀਂ ਦੱਸਣਾ।
ਡੈਸ਼।
ਕਿਵੇਂ?
ਨਾਮ ਹੈਗਾ ਡੈਸ਼।
ਨੋ। ਹੈਲੋ।
ਤੇ ਨਾਮ ਹੈਗਾ,
ਨੋ, ਨਾਮ ਨਹੀਂ ਦੱਸਣਾ।
ਖਾਲੀ ਥਾਂ ਭਰੋ।
ਬਸ ਪਹਿਲਾ ਅੱਖਰ ਦੱਸੂ, ਘੱਗਾ।
ਬੱਬਾ ਦੂਜਾ ਬਸ।
ਘਬਰਾਹਟ।
ਕੀ ਕਹਿੰਦੀ ਤੂੰ? ਬੋਲਦੇ ਕੁਛ।
ਜਮਾ ਗਲਤ।
ਘਬਰਾਹਟ ਘਬਰਾਹਟ ਠਾ ਵੀ ਦਿੱਤੀ ਇਹਨਾਂ ਨੇ ਅੱਜ।
ਘਬਰਾਹਟ ਬਹੁਤ ਹੈ।
ਇੱਕ ਸੀਨ ਤੇ ਬੱਬਲ ਨੇ ਅੱਜ ਲਵਾਇਆਗਾ ਪੌਣਾ ਘੰਟਾ।
ਬਿਸਮਿਲ੍ਲਾ।
ਕਿਉਂ ਲਵਾਇਆ?
ਕਿਉਂਕਿ ਤੂੰ ਫੰਬਲ ਕਰ।
ਇਹ ਮੇਰਾ ਹਾਸਾ ਕਢਾ ਦਿੰਦਾ ਹੈ।
ਬੱਬਲ ਕੌਰ ਬੱਬਲ ਕੌਰ ਤਾਂ ਫੰਬਲ ਕੌਰ ਆ ਗਈ।
ਜਦੋਂ ਮੈਂ ਇਹਨੂੰ ਦੇਖਦੀ ਆ, ਮੂੰਹ ਇਹਦਾ ਹਾਸਾ ਆ ਜਾਂਦਾ ਮੈਨੂੰ। ਇੱਧਰ ਦੇਖਦੀ ਆ ਤਾਂ ਵੀ ਹਾਸਾ ਆ ਜਾਂਦਾ ਹੈ।
ਕਿਉਂ?
Cartoon cartoon.
ਅੱਛਾ, ਅਸੀਂ ਮਤਲਬ ਜੋਕਰ
ਅਸੀਂ
ਕਿਉਂਕਿ ਇਹ ਮੈਨੂੰ ਐ ਦੇਖਣ
ਆ,
ਕਾਰਟੂਨ ਹੈ, ਅਸੀਂ ਸੋਹਣੇ ਆਂਗੇ।
ਲੱਗ ਜਾਂਦੇ ਨੇ, ਮੇਰਾ ਹਾਸਾ ਆ ਜਾਂਦਾ ਹੈ।
ਅਸੀਂ ਕਾਰਟੂਨ ਆ, ਅਸੀਂ ਕਾਰਟੂਨ ਆ। ਜੇ ਅਸੀਂ ਹੱਸਣ ਲੱਗੇ ਤੈਨੂੰ ਦੇਖ ਦੇਖ ਕੇ ਸੀਰੀਅਸ ਸੀਨ 'ਚ ਵੀ ਹੱਸੀ ਜਾਇਆ ਕਰਾਂਗੇ।
ਫਿਰ ਹੱਸ ਲਿਆ ਕਰੋ, ਦੁਨੀਆ ਹੱਸਦੀ ਆ, ਤੁਸੀਂ ਹੱਸ ਲਿਆ ਕਰੋ।
ਐ ਨਹੀਂ ਨਾ ਹੱਸਦੇ ਅਸੀਂ ਫਿਰ ਜਿਵੇਂ ਕੰਮ ਦੇ ਟਾਈਮ।
ਬੱਬਲ ਦਾ ਸ਼ੂਟ ਮੇਰੇ ਲਈ ਲੱਕੀ ਆ, ਮੇਰਾ ਨਾ ਵਲੌਗ ਦਸ ਹਜ਼ਾਰ ਚ।
Very good party.
Congratulation.
ਹੂੰ ਆਏ ਅਮਰੂਦ ਖਾਈ ਜਾਂਦੇ ਹੋ।
ਲੈ ਵੀ ਰੱਜ ਕੇ ਪਿਆਰ ਦਿਆ ਕਰੋ ਸਾਡੀ ਟੀਮ ਨੂੰ, ਸਾਡੇ ਆਰਟਿਸਟਾਂ ਨੂੰ, ਹਨਾ?
ਹਾਂ ਹਾਂ।
ਸਾਰੇ ਵਿਚਾਰੇ ਮਿਹਨਤ ਕਰ ਰਹੇ ਨੇ। ਦੇਖੋ, ਇੱਕ ਘੰਟਾ ਪੂਰਾ ਬੈਠ ਕੇ ਆਇਆ ਧੁੱਪ 'ਚ, ਹੈਨਾ? ਇਹੋ ਜਿਹੇ ਆਰਟਿਸਟਾਂ ਨੂੰ ਐਪਰੀਸ਼ੀਏਟ ਕਰਿਆ ਕਰੋ।
ਮੇਰਾ ਤੇ ਫੋਨ ਲੱਗੀ ਜਾਏ।
ਚਰਨੋਂ ਵੀ ਬੈਠ ਕੇ ਆਈ ਆ, ਹੁਣ ਜਾਊਂਗੀ ਚਿੜੀ।
ਹੁਣ ਮੈਨੂੰ ਐ ਦੱਸੋ ਵੀ ਨਹੀਂ, ਇਹਨਾਂ ਦਾ ਬਾਹਰਲਾ ਸੀਨ ਕੱਢ ਲਿਆ?
ਠੀਕ ਹਾਂ, ਕਰ ਦੇ ਬੁੱਗੇ, ਕਰ ਦੇ।
ਲੈ ਬਈ, ਮੈਂ ਬਲੌਗ ਬੰਦ ਕਰ ਰਿਹਾ, ਠੀਕ ਆ।
ਨਾ ਮੇਰੇ ਵਲੌਗ ਚ ਨਾ ਪਾਇਓ,
ਦੁਬਾਰਾ ਕਰਕੇ ਕਰਦੀ ਸੀ।
ਕਮੈਂਟ ਆ ਜਾਣਗੇ।
ਉਹਦਾ
ਨਹੀਂ, ਉਹ ਚੀਜ਼ ਨਹੀਂ, ਉਹ
ਕਰੀ ਅਮਨ,
ਜੂੜੀ ਦਾ ਡੈਡੀ ਖੜਿਆ ਬਾਹਰੇ, ਜਿਹੜੇ ਦਾ ਤੂੰ ਕਹਿੰਦੀ ਵੀਡੀਓ ਚ
ਚੀਜ਼ ਤਾਂ ਹੋਈ ਨਹੀਂ ਸ਼ੂਟ ਲੱਲੂ ਰਾਮ ਵਾਲੀ
ਕਰੀ ਕੀ ਕਹਿੰਦੀ ਸੀ?
ਪਾਉਣਾ, ਤੈਨੂੰ ਦੇਖਣ
ਕਰ
ਲੱਲੂ ਰਾਮ ਵਾਲਾ ਕੋਈ
ਆਇਆ।
ਦੱਸ।
ਨਾ।
ਬਾਹਰੇ ਖੜਿਆ।
ਆਹੋ ਸਭ ਜਣ ਫੇਰ ਸੌਵਾਂਗੇ।
ਮੈਨੂੰ ਵੀ ਬੁਲਾਇਓ।
ਲੈ ਲੈ ਜਾ ਕੇ।
ਹਾਂ ਹਾਂ, ਨੀ ਮੈਂ ਲੱਲੂ ਰਾਮ ਕਰਨਾ ਪੈਣਾ।
ਉਹ ਅੰਦਰ ਵਗ ਜੂ ਫਿਰ।
ਜਮਾ ਕਾਪੀ ਕਰ
ਬਾਬੇ ਕੀ ਗੱਲ ਆ, ਸਾ- ਚਾਰੇ ਪਾਸੇ ਫੋਨ ਫੋਨ ਹੀ ਆਉਣਾ
ਉਹ ਕਹਿੰਦੀ ਹੈ,
ਆ ਖੜੇ।
ਉਹ ਕਹਿੰਦੀ ਹੈ ਕਿ ਵੀ ਮੇਰੀ ਕਹਿੰਦੀ ਹੈ
ਬਈ ਧੁੱਪੇ ਸੀਨ ਮਤਲਬ ਬਹੁਤ ਗਰਾਰੀ ਆ।
ਸਮਾਂ ਸੋਚ ਕੇ ਬੋਲਿਓ।
ਔਖਾ।
ਮੇਰੀ ਗੱਲ
ਨਹੀਂ, ਮੈਂ ਤਾਰ ਸੀ ਆ ਤਾਰ ਰਹੀ ਸੀ ਪਹਿਲਾਂ ਨਕਲ। ਮੈਂ ਕਿਹਾ ਵਿਚਾਰੀ ਜੇ ਮੈਂ ਬੋਲ ਕੇ ਦੇਖੀ ਉਹਦੇ ਵਾਂਗੂ ਬੋਲਿਆ ਜਾਊ।
ਹਾਂ।
ਧੁੱਪੇ ਯਾਰ ਇਹ ਮਤਲਬ ਰੀਟੇਕ ਜ਼ਿਆਦਾ
ਕਿਹਨੂੰ? ਕਿਹਦੀ
ਅਕਾਲ ਜੀ
ਹੁੰਦੇ।
ਨਕਲ ਉਤਾਰ ਰਹੀ ਸੀ?
ਸਾਰਿਆਂ ਨੂੰ। I hope ਸਾਰੇ ਜਾਣੇ ਵਧੀਆ ਹੋਵੋਗੇ, ਮੈਂ ਵੀ ਠੀਕ ਠਾਕ।
ਹਾਂ,
ਯਾਰ, ਪਤਾ ਨਹੀਂ ਕੀ ਬੋਲੀ ਜਾਂਦੀਆਂ ਨੇ।
ਨਹੀਂ ਨਕਲ ਵੀ ਆਪਾਂ ਉਹਦੀ ਉਹ ਨਹੀਂ ਕਰ ਰਹੇ, ਅਹ ਮਤਲਬ ਉਹਦੀ ਉਹਦੀ ਕਾਪੀ।
ਵੈਸੇ ਹੀ ਕਰ ਰਹੇ ਆ, ਸੌਰੀ।
ਯਾਰ, ਉਹਨੂੰ ਇੱਕ ਗੱਲ ਸੋਚਣੀ ਚਾਹੀਦੀ ਵੀ ਅਗਲਾ ਉਹਦੀ ਚੜਾਈ ਹੋ ਰਹੀ ਹੈ।
ਉਹ
ਹਾਂ,
ਕੀ?
ਕਿਹਦੀ? ਸਹੀ ਗੱਲ ਹੈ।
ਓਏ, ਤੂੰ ਵੀ ਹੋ ਗਿਆ ਸ਼ੁਰੂ।
ਮਜ਼ਾਕ ਕਰਦੇ ਆ ਜੀ, ਸੌਰੀ,
ਚਲੋ
ਮੈਂ ਮੈਂ ਦੇਖਦਾ ਮੈਂ ਵੀ ਬਣਾ ਕੇ ਮੱਚੇ ਬਣਦਾ
ਗੁੱਸਾ ਨਾ ਕਰਿਓ।
ਲੈ
ਹੋਰ।
ਆਹ ਦੇਖ ਲਓ ਬਈ।
ਅਸੀਂ ਤਾਂ ਆ ਨਹੀਂ ਰਹੇ ਜੀ ਇਹ ਚ।
ਹੋ ਗਿਆ ਫੋਨ
ਆ ਰਹੇ
ਮੈਨੂੰ ਕੀ ਪਤਾ ਹੁਣ ਕੌਣ ਆ ਰਿਹਾ
ਠੰਡਾ?
ਆ, ਆ ਰਹੇ ਆ ਰਹੇ ਆ ਰਹੇ।
ਕੌਣ ਕਿ ਨਹੀਂ।
ਠੰਡਾ ਹੋ ਗਿਆ ਫੋਨ?
ਮੈਂ ਵੀ ਆ ਰਹੀ ਹਾਂ।
ਉਹਨੂੰ ਪੁੱਛ ਰਹੀ ਮੁੰਡੇ ਨੂੰ।
ਚੱਲੀਏ?
ਉਹਦਾ ਹੁਣ ਰੱਖਿਆ
ਫਰਿੱਜ 'ਚ ਰੱਖਿਆ।
ਰੱਖਤਾ।
ਕਿਉਂਕਿ ਸਾਡੇ ਫੋਨ ਬੰਦ
ਹੁਣ ਹੀ ਰੱਖਿਆ ਦੋ ਮਿੰਟ
ਕਰ
ਭਾਬੀ ਕਿੱਥੇ
ਉਦੋਂ ਹੀ
ਕੋਈ ਗੱਲ
ਖੜੇ ਨੇ ਉਹ?
ਕੋਈ ਗੱਲ ਨਹੀਂ, ਕੋਈ ਗੱਲ
ਬੱਬਲ ਧੁੱਪ ਬਹੁਤ ਸੀ,
ਤੁਹਾਡੇ ਵਾਲੇ ਖੜੇ ਅਮਨ ਇੱਧਰ ਮੂੰਹ ਕਰਕੇ
ਆ ਕੇ ਬਾਹਰੇ ਆਉਂਦੇ ਔਖਾ।
ਸੀਨ ਕਰ
ਬੈਠ।
ਫੋਨ ਫੋਨ ਨਾਲ ਮੇਰਾ ਥੋੜਾ
ਕਿਵੇਂ
ਅਸੀਂ ਸੀਨ ਕੱਢੇ, ਮੈਂ ਦੇਖ ਲਿਆ ਹੁਣ।
ਅਸੀਂ ਹੋਇਆ। ਕੋਈ ਨਾ, ਸ਼ਾਮ ਨੂੰ ਰੱਖਾਂਗਾ, ਹਾਲ ਤਾਂ ਮੈਂ ਟਾਈਮ ਨਹੀਂ।
ਤੇ ਸ਼ਾਮ ਨੂੰ ਕਿੱਥੇ ਆਟਾ ਨਹੀਂ ਹੈਗਾ ਘਰੇ ਭੋਰਾ ਵੀ, ਤੂੰ ਸਿੱਟਿਆ ਉਦੋਂ ਤਾਂ ਚੱਕ ਕੇ ਲਿਆ ਦੇਗਾ ਪੀਣਾ।
ਭਾਬੀ, ਮੈਂ ਤਾਂ ਨਾਗਰੇ ਜਾ ਕੇ ਰਿਹਾ, ਖਲ ਕੱਪਾ ਲਿਆਉਣਾ ਗਾ ਹਲੇ।
ਕੋਈ ਨਾ ਭੱਗ ਜੀ ਫਿਰ, ਪਹਿਲਾਂ ਪੀਣਾ ਧਰਿਆ ਚੱਕ ਕੇ, ਕਿੱਡਾ ਕੁ ਬੋਝ ਲੱਗਦਾ ਤੈਨੂੰ?
ਮੈਂ ਤੈਨੂੰ ਜਵਾਬ ਦਿੱਤਾ ਭਾਬੀ, ਜਵਾਬ ਦਿੱਤਾ ਤੈਨੂੰ। ਮੈਂ ਤੈਨੂੰ ਕਹਿੰਦਾ ਸ਼ਾਮ ਨੂੰ ਰੱਖਾਂਗਾ, ਹਲੇ ਮੈਂ ਜਾਣਾਗਾ, ਸਾਰੇ ਕੰਮ ਪਏ ਨੇ ਹਲੇ, ਮੋਟਰ ਖੜੀ ਪਈ ਹੈ, ਤਾਰੀ ਲਵੇ ਜਾਣਾਗਾ।
ਚਲ ਕੋਈ ਨਾ ਫਿਰ, ਰਹਿਣ ਦੇ, ਮੈਂ ਕਿਸੇ ਹੋਰ ਨੂੰ ਦੇਖ ਲੂੰ।
ਕੋਈ ਨਾ, ਸ਼ਾਮ ਨੂੰ ਰੱਖਿਓ, ਮੈਂ ਇੰਨੀ ਕੁ ਕਾਹਲੀ ਹੈ ਤੈਨੂੰ।
ਵੀ ਨਾਲੇ ਮੈਂ ਤੈਨੂੰ ਐਂ ਪੁੱਛਦੀ ਸੀ।
ਹਾਂ।
ਮੈਂ ਤਾਂ ਹੋ ਗਈ ਗਰਮੀ,
ਆ ਜਾ ਬਈ, ਆ ਜਾ, ਆ ਜਾ।
ਬਰਫ ਦਾ ਡੰਕਾ ਆਪਦੇ ਪਾ ਲਿਆ ਕਰੋ ਜਿੱਥੇ ਪਾਉਣ ਦਾ।
ਲੈ ਦੇਖ ਤਾਂ ਸਹੇਲੀਆਂ ਇੱਦਾਂ ਵਾਲੀਆਂ।
ਇੱਥੇ।
ਰੈਡੀ ਬਈ?
ਕਿਵੇਂ?
ਬਾਈ ਸਾਇਲੈਂਟ ਹੋ ਜਾਓ।
ਉਹ ਬੋਲੀ ਨਾ।
ਰੈਡੀ,
ਹੂੰ।
ਐਕਸ਼ਨ।
ਪ੍ਰੀਤ।
ਹਾਂ।
ਲੈ ਕੁੜੇ, ਮੇਰੀ ਆਵਾਜ਼ ਨਹੀਂ ਸੁਣਦੀ ਤੈਨੂੰ?
ਹਾਏ ਹਾਏ, ਕਿੰਨੇ ਦਿਨਾਂ ਬਾਅਦ ਆਈ ਆ ਮੈਂ।
ਬਸ ਕੰਮ ਧੰਦੇ ਚ। ਹੋ ਠੀਕ ਆ ਬਾਈ?
ਹਾਂ।
ਠੀਕ ਆ ਭਾਬੀ, ਤੂੰ ਦੱਸ।
ਠੀਕ ਹੈ, ਵਧੀਆ। ਇੱਕ ਤਾਂ ਗਰਮੀ ਭਾਈ, ਧੁੱਪੇ ਹੀ ਬੈਠਾ, ਗਰਮੀ ਬਹੁਤ ਹੋ ਗਈ ਹੁਣ ਤਾਂ।
ਕੀ ਕਰੀਏ ਫਿਰ, ਹੁਣ ਕੰਮ ਤਾਂ ਕਰਨਾ ਹੀ ਪੈਂਦਾ ਭਾਈ।
ਹੋਰ ਮਾਰ ਲਿਆ ਕਰ ਕਰੇ ਗੇੜਾ, ਜਮੀ ਨਹੀਂ ਆਉਂਦੀ ਹੈਗੀ।
ਮਾਰੂੰਗੀ।
ਲੈ ਕਹਿੰਦੀ ਮਾਰੂੰਗੀ। ਨੀਤੂ ਦੇ ਘਰੇ ਤਾਂ ਤੂੰ ਵਗ ਜਾਂਦੀ ਐ, ਮੇਰੇ ਕੋਲੇ ਤੂੰ ਆਉਂਦੀ ਨਹੀਂ ਹੈਗੀ।
ਚੱਲ ਤੂੰ ਤਾਂ ਆਉਂਦੇ ਹੀ ਲੜਨ ਲੱਗ ਜਾਂਦੀ ਆ ਮੇਰੇ ਨਾਲ। ਤੂੰ ਐ ਦੱਸ, ਚਾਹ ਪੀਣੀ ਆ, ਪਾਣੀ ਪੀਣੀ ਆ, ਪਹਿਲਾਂ ਕੀ ਬਣਾ ਕੇ ਲਿਆਵਾਂ ਤੇਰੇ ਵਾਸਤੇ?
ਨਾ ਬਸ ਚਾਹ ਪਾਣੀ ਤਾਂ ਰਹਿਣ ਦੇ, ਮੈਂ ਤਾਂ ਨਾ ਇੱਧਰ ਗਾਹਾਂ ਸੇਲ 'ਚ ਜਾਂਦੀ ਸੀ, ਨੰਬਰਦਾਰਾਂ ਦੀ ਬਹੂ ਕੱਪੜਾ ਲੈ ਕੇ ਆਈ ਹੈ ਨਾ, ਬਹੁਤ ਸੋਹਣੇ ਸੋਹਣੇ ਸੂਟ ਕਾਟਨ ਦੇ, ਬਸ ਢਾਈ ਢਾਈ ਤਿੰਨ ਤਿੰਨ ਸੌ 'ਚ ਹੀ ਦੇਈ ਜਾਂਦੀ ਹੈ।
ਅੱਛਾ,
ਮੈਂ ਚੱਲ ਮੈਂ ਦੇਖ ਆਵਾਂ, ਫਿਰ ਸੋਚਿਆ ਚੱਲ ਹੁਣ ਤਾਂ ਟਾਈਮ ਲੱਗਿਆ, ਪ੍ਰੀਤ ਕੇ ਘਰੇ ਵੀ ਹੋਇਆ ਆਵਾਂ।
ਤੈਨੂੰ ਵੀ ਪਤਾ ਲੱਗ ਗਿਆ ਫਿਰ ਹੈ ਵੀ ਡਿਪੂ ਚ ਸੇਲ ਲੱਗੀ ਆ।
ਹਾਂ ਹਾਂ
ਮੈਂ ਤਾਂ ਆਪ ਲੈ ਕੇ ਆਈ ਸੀ ਇੱਥੋਂ ਸੂਟ, ਪਰ ਚੱਲ ਕੋਈ ਨਾ, ਮੇਰਾ ਤਾਂ ਸੂਟ ਚੋਰੀ ਹੋ ਗਿਆ।
ਹਾਂ, ਮੈਨੂੰ ਪਤਾ ਹੈ, ਮੈਂ ਗਈ ਸੀ ਨੀਤੂ ਕੇ, ਉਹੀ ਪੁੱਛਦੀ ਸੀ ਫਿਰ ਕੀ ਕਹਿੰਦਾ ਬਾਬਾ?
ਹਾਂ, ਮੈਂ ਤਾਂ ਬਾਬੇ ਕੋਲ ਵੀ ਜਾ ਆਈ, ਇਹ ਨਹੀਂ ਮੰਨਦਾ ਹੈਗਾ। ਮੇਰੇ ਤਾਂ ਮੈਨੂੰ ਗਾਲਾਂ ਕੱਢੀਆਂ। ਬਾਬਾ ਤਾਂ ਐਂ ਕਹਿੰਦਾ ਵੀ ਤੁਹਾਡੇ ਘਰ 'ਚ ਨਾ ਕੋਈ ਓਪਰਾ ਸਾਇਆ।
ਨਹੀਂ ਮੈਂ ਤਾਂ ਪਹਿਲੇ ਹੀ ਕਹਿੰਦੀ, ਇਹਨਾਂ ਵਾਲੇ ਬੰਦੇ ਤਾਂ ਨਾ ਉਹੀ ਨਹੀਂ ਮੰਨਦੇ ਹੁੰਦੇ, ਆਪਾਂ ਨੂੰ ਜਾਣ ਨਹੀਂ ਦਿੰਦੇ ਹੈਗੇ, ਆਪਾਂ ਉਵੇਂ ਬੈਠ ਜਾਂਦੇ ਹਾਂ ਫਿਰ ਘਰੇ। ਮੇਰੀ ਗੱਲ ਸੁਣੋ, ਇਹ ਓਪਰੀ ਸ਼ਹਿ ਦਾ ਕੰਮ ਨਹੀਂ ਹੈਗਾ, ਤੂੰ ਨਾ ਮੈਂ ਕਿਤੇ ਹੋਰ ਬਾਬੇ ਤੋਂ ਪਤਾ ਕਰ।
ਦੇ ਬਾਬ
ਤੂੰ ਕਿਹੜੇ ਬਾਬੇ ਕੋਲ ਗਈ ਸੀ? ਲੈ
ਤੂੰ ਐ ਨਾ ਕਹੀਂ, ਐ ਨਾ ਕਹਿ ਵੀ ਓਪਰੀ ਸ਼ਹਿ ਦਾ ਕੰਮ
ਉਹ ਯਾਰ ਕੀ ਆ ਸਾਡੇ ਵੀ ਦੇਖ।
ਮੈਂ ਤਾਂ ਉਹਦੇ ਕਣੀ ਦੇਖੀ ਜਾਂਦੀ ਵੀ ਤੂੰ ਤਾਂ ਖੜਾ ਹੋ ਜਾ
ਕਹਿ ਨਹੀਂ ਕਾਹਨੂੰ
ਕਹੂੰਗੀ ਹਜੇ, ਕਹੂੰਗੀ
ਪਤੰਦਰਾ, ਤੂੰ ਕਿਆ ਧੁੱਪੇ ਬੈਠਾ।
ਨਾਮ ਹੀ ਇਹੋ ਜਿਹਾ।
ਕਹੂੰਗੀ ਮੈਂ ਉਹ ਵੀ ਹਜੇ।
ਓਪਰੀ ਸ਼ਹਿ ਦਾ ਮੇਰੇ ਵਿੱਚ ਝਾਕ ਕੇ ਕਹਿ, ਮੈਂ ਦੇਖਦਾ ਦੇਖਦਾ ਨਹੀਂ, ਪਰ ਵੀ ਓਪਰੀ ਸ਼ਹਿ ਦਾ ਕਾਹਨੂੰ ਕੰਮ ਆ ਇਹ? ਕੰਮ ਤਾਂ ਇਹ ਕਿਸੇ
ਇਹਦੇ ਮੇਰਾ
ਕਈ ਵਾਰੀ ਤਾਂ ਭੈਣੇ।
ਘਰੋਂ ਹੀ ਇਹ ਤਾਂ ਕਿਸੇ ਭੇਤੀ ਬੰਦੇ ਦਾ ਕੰਮ ਆ ਭਲਾ, ਐ ਬਾਹਰੋਂ ਕੌਣ ਕੋਈ ਚੱਕ ਕੇ ਲਈ ਚੀਜ਼।
ਕਲੋਜ਼ ਲੈ ਲਓ ਫਿਰ।
ਹੂੰ ਹੂੰ ਕਹਿੰਦੇ ਹੁਣ ਠੀਕ ਆ ਵੀ ਭੂਤ ਪ੍ਰੇਤਾਂ ਵੀ ਹੋ ਸਕਦਾ, ਪਰ
ਉੱਥੋਂ ਲਾ ਲਾ ਸ਼ਾਟ, ਮੈਂ ਨਹੀਂ ਬਸ ਉਹ ਦਿਖਾ ਦੇ ਰਿਐਕਸ਼ਨ, ਮੈਂ ਉਹ ਰਿਐਕਸ਼ਨਾਂ ਲਈ
ਚਲੋ
ਅੱਜ ਕੱਲ
ਬੈਠਾ ਨਾ,
ਆ ਜਾਓ।
ਤਾਂ ਨਾਲ ਰਹਿਣ ਵਾਲੇ ਵੀ ਚੱਕ ਚੱਕ ਉਹ ਕਰ ਦਿੰਦੇ ਨੇ ਗੈਬ ਚੀਜ਼ਾਂ, ਕੋਈ ਪਤਾ ਨਹੀਂ ਲੱਗਦਾ ਭੈਣੇ, ਇੱਕੋ ਥਾਲੀ 'ਚ ਖਾਈ ਜਾਂਦੇ ਨੇ।
ਹਾਂ
ਸਮਝ ਨਹੀਂ ਲੱਗ ਰਹੀ ਤੈਨੂੰ।
ਸੁਰਖੀ ਤਾਂ ਲਾਈ ਹੋਈ ਹੈ ਬਈ,
ਕਿਆ ਕਿਆ ਉਤਰੇਗਾ ਫੇਸ ਤੇ ਫਿਰ।
ਮੈਂ ਦੱਸ ਕੀ ਲਾਇਆ ਹੋਇਆ?
ਸੁਰਖੀ
ਦੱਸ।
ਭਾਈ ਸੀਨ ਕੱਢ ਲਓ ਮਾੜਾ ਜਿਹਾ।
ਲੱਗੀ ਹੋਈ ਹੈ, ਸੁਰਖੀ
ਸੁਰਖੀ। ਚੱਲ ਚੱਲ ਤੁਰ ਲੈ।
ਲੱਗੀ ਹੋਈ ਹੈ ਸੁਰਖੀ।
ਤੁਰ ਰਹੇ ਆ ਜੀ।
ਉਹ ਮੁੰਡਾ ਪਹਿਲਾਂ ਹੀ ਕਾਲਾ ਹੋ ਗਿਆ।
ਕਾਲਾ ਕਾਹਨੂੰ ਹੋ ਗਿਆ?
ਹਾਂ।
ਉਹ ਤਾਂ ਮੇਰਾ ਘਰ ਹੈ।
ਅੱਖਾਂ 'ਚ ਪਾਣੀ ਨਿਕਲ ਜਾਂਦਾ ਬਈ ਧੁੱਪ ਕਰਕੇ।
ਹਾਂ, ਉਧਰ ਚੱਲ, ਉਧਰ ਹੈ ਇਹਦਾ ਘਰ।
ਉਹ ਮੇਰਾ ਅੱਗੇ ਸਾਰਾ।
ਆ ਖੜ ਗਏ, ਕਰ ਲੈ ਕੰਮ।
ਲੈ ਤੂੰ ਕਿਵੇਂ ਗੇੜਾ ਮਾਰ ਲਿਆ?
ਮੈਂ ਤਾਂ ਉਹਨੂੰ ਆਉਂਦੀ ਨਹੀਂ ਤੀ, ਤੇਰੇ ਮੂੰਹ ਕਰਕੇ ਮੈਨੂੰ ਆਉਣਾ ਪੈਂਦਾਗਾ। ਗੱਲ ਇਹ ਇਹੀ ਜੀ ਹੋ ਗਈ ਤੀ ਕਿ ਮੈਨੂੰ ਆਉਣਾ ਪਿਆ।
ਨਾ ਮੈਂ ਤੈਨੂੰ ਕੀ ਕਹਤਾ ਵੀ ਤੂੰ ਆਉਂਦੀ ਨਹੀਂ ਸੀ? ਮੈਂ ਤੇਰੇ ਕੋਲ ਵੀਹ ਗੇੜੇ ਮਾਰ ਦਿੰਨੀ ਆ, ਉਦੋਂ ਮੈਂ ਵਿਹਲੀ ਆ।
ਚਲ ਕੋਈ ਨਾ, ਫਿਰ ਆਕੜਦੀ ਕਾ ਤੂੰ? ਅੱਜਾ ਦੇਖ ਲੈ ਨਾ, ਗੁੱਸਾ ਤੇਰੇ ਨੱਕ ਤੇ ਪਿਆ ਹੁੰਦਾਗਾ।
ਫਿਰ ਤੂੰ ਕਿਵੇਂ ਕਹਿਣੀ ਆ ਵੀ ਮੈਂ ਤਾਂ ਆਉਂਦੀ ਨਹੀਂ ਸੀ?
ਮੈਂ ਤਾਂ ਘਰੇ ਕੰਮ ਪਏ ਤੇ ਕਰਨ ਵਾਲੇ, ਉਹ ਨਾ ਪੀਣਾ ਧਰਨਾ ਤੀਗਾ ਚੱਕੀ ਤੇ, ਕਿਸੇ ਨੂੰ ਦੇਖਣ ਜਾਂਦੀ ਤੀ ਵੀ ਜੇ ਕੋਈ ਮਿਲ ਜੇ ਤਾਂ ਪੀਣਾ ਧਰਾ ਦਾ ਆਟਾ ਨਹੀਂ ਹੈਗਾ ਤੀ ਘਰੇ।
ਆਟਾ ਨਹੀਂ ਹੈਗਾ ਸੀ, ਬਹਾਨੇ ਘੱਟ ਲਾਇਆ ਕਰ ਮਾੜੇ ਜੇ।
ਉਹ ਤਾਂ ਛੱਡ, ਮੇਰੀ ਗੱਲ ਸੁਣ, ਹੋਰੇ ਗੱਲਾਂ ਕਣੀ ਧਿਆਨ ਰੱਖੀ ਜਾਨੀ ਹੁੰਨੀ ਆ, ਜਿੱਥੇ ਧਿਆਨ ਰੱਖਣ ਵਾਲਾ ਉੱਥੇ ਧਿਆਨ ਮਾਰ ਲੈ ਮਾੜਾ ਮੋਟਾ।
ਨੀ ਘਰ ਤੋਂ ਬਿਨਾਂ ਹੋਰ ਕਿੱਥੇ ਧਿਆਨ ਰੱਖਾਂ? ਧਿਆਨ ਹੀ ਆ ਮੇਰਾ ਤਾਂ ਘਰੇ। ਹਾਂ, ਸਾਰੀਆਂ ਚੀਜ਼ਾਂ ਮੈਂ ਚੁਣ ਕੇ ਰੱਖਦੀ ਆ।
ਚੱਲ ਫਿਰ।
ਹਾਂ,
ਹਾਂ,
ਚਾਹ ਧਰਦੀ ਆ। ਬੁੜੀ ਜੀ ਨੂੰ ਐ ਵੀ ਨਹੀਂ ਚੱਕ ਕੇ ਭਾਂਡੇ ਦਾ।
ਜਿਹੜਾ ਕੁਛ ਹੋਊਗਾ ਚਲ ਫਿਰ ਛੱਡ, ਆਪਾਂ ਨੇ ਕੀ ਲੈਣਾ, ਮੈਂ ਵੀ ਚੁੱਪ ਕਰ ਜਾਨੀ ਆ।
ਤੇਰੇ ਕਹਿਣ ਦਾ ਕੀ ਮਤਲਬ ਹੈ?
ਤੇਰੇ ਵਾਲੇ ਕਣੀ ਮੈਨੂੰ ਲੱਗਦਾ ਕੁੰਡੀਆਂ ਕਿਤੇ ਹੋਰੇ ਫਸਾਉਣ ਨੂੰ ਫਿਰਦਾ।
ਕਿਤੇ ਤੂੰ ਤਾਂ ਨਹੀਂ ਫਸਾਈ ਜਾਂਦੀ ਕੁੰਡੀਆਂ?
ਮੈਂ ਕੀ ਲੈਣਾ ਉਹ ਤਾਂ।
ਗੱਦਾਰ ਨਾ ਨਿਕਲ ਜੀ ਕਿਤੇ।
ਨਹੀਂ ਰਹਿਣ ਦੇ ਰਹਿਣ ਦੇ, ਮੈਂ ਤਾਂ ਝਾਕਦੀ ਵੀ ਨਹੀਂ ਉਹਦੇ ਕਣੀ, ਨਾਲੇ ਮੈਂ ਤਾਂ ਬਾਈ ਕਹਿ ਕੇ ਗੱਲ ਕਰਦੀ ਆਂਗੀ, ਮੈਂ ਕੀ ਲੈਣਾ ਉਹ ਤੋਂ।
ਹਾਂ, ਤੂੰ ਗੱਲ ਦੱਸ ਕੀ ਹੋਈ ਆ ਮੈਨੂੰ।
ਗੱਲ ਕੀ ਹੋਣੀ ਹੈ, ਮੈਂ ਤਾਂ ਤੈਨੂੰ ਦੱਸਿਆ ਨਾ ਵੀ ਹਾਂ ਹੁਣ ਲੰਗੀ ਆਉਂਦੀ ਸੀਗੀ ਉਹ,
ਕੌਣ ਆ?
ਮੈਂ ਲੰਗੀ ਆਉਂਦੀ ਤੇ ਨਹੀਂ ਉਹ ਅਮਨ ਨਹੀਂ, ਅਮਨ ਨਹੀਂ ਹੈਗੀ ਜਿਹੜੀ, ਹਾਂ ਉਹਦੇ ਨਾਲ ਖੜਾ ਗੱਲਾਂ ਮਾਰਨ ਲੱਗ ਰਿਹਾ ਤੇ ਐ ਮੂੰਹ ਨਾਲ ਮੂੰਹ ਜੋੜ ਕੇ।
ਫਿਰ ਤੈਨੂੰ ਛੇੜਤਾ, ਤੈਨੂੰ ਛੇੜਤਾ। ਹਾਂ ਬਿੱਲੂ। ਗੱਲਾਂ ਹੀ ਮਾਰਦਾ ਗਾ ਫਿਰ, ਐ ਭੜਕਾਉਣ ਵਾਲੀ ਇਹ ਚ ਗੱਲ ਕੀ ਐ? ਗੱਲ ਹੁਣ ਇੱਕ ਮਿੰਟ, ਜੇ ਤੂੰ ਰਾਹ ਗਲੀ ਲੰਘੇਗੀ ਉਹਨਾਂ ਦੇ ਘਰੇ ਜਾਏਂਗੀ, ਤੈਨੂੰ ਵੀ ਤਾਂ ਅਗਲਾ ਬੁਲਾਊਗਾ ਹੀ, ਗੱਲਾਂ ਮਾਰੂਗਾ ਹੀ। ਹੁਣ ਅਗਲੇ ਨੂੰ ਬੁਲਾਉਣਾ ਪੈਂਦਾ ਗਵਾਂਢ ਮੱਥੇ। ਹੁਣ ਐ ਜੇ ਉਹਨੂੰ ਬੁਲਾ ਲਿਆ ਸਾ ਗਲਤ ਹੋ ਗਿਆ ਤਾਂ ਮੈਨੂੰ ਯਕੀਨ ਆ।
ਕਿਆ ਕਰੀ ਜਾ ਫਿਰ ਯਕੀਨ, ਮੈਂ ਕੀ ਲੈਣਾ, ਮੈਂ ਵੀ ਨਹੀਂ ਦੱਸਦੀ ਹੈਗੀ।
ਲੈ ਵੀ ਚਿੜੀ ਨੂੰ ਲਾਤੀ ਲੁੱਤੀ, ਐਨੇ ਐਨੇ ਲਾਈ ਆ ਨੀਤੂ ਨੇ।
ਹਾਂਜੀ ਮੇਰਾ ਤਾਂ ਕੰਮ ਇਹੀ ਆ, ਮਰਦਾ ਢਿੱਡੇ ਨਹੀਂ ਹੌਲਾ ਹੁੰਦਾ ਹੈਗਾ ਜਿੰਨਾ ਚਿਰ ਮੈਂ ਗੱਲਾਂ ਦੋ ਚਾਰ ਇੱਧਰ ਉੱਧਰ ਨਾ ਕਰਾਂ।
ਇਹ ਹੁਣ ਸਾਡੇ ਪਾੜਾ ਪਊਗੀ।
ਹੋਰ ਰੋਟੀ ਨਹੀਂ ਹਜਮ ਹੁੰਦੀ।
ਹੁਣ ਦੇਖਦੇ ਆ ਉਹ ਘਰ ਆ ਕੇ ਕੀ ਕਲੇਸ਼ ਪਾਊਗੀ।
ਪਤਾ ਲੱਗੂ ਜੀ ਅੱਗੇ ਤਾਂ ਹਜੇ ਸਸਪੈਂਸ ਹੀ ਹੈ।
ਹਾਂ ਦੇਖੋ,
ਆ ਗਈ ਜੀ ਆ ਗਈ।
ਦੀਦੀ ਇਹਨਾਂ ਨੂੰ ਇੱਕ ਵਾਰ ਧਰ ਕੇ ਦੇ ਦਿਓ ਵੀਡੀਓ ਸਾਰੀ, ਆਪਾਂ ਦੇਖ ਲਈਏ।
ਨਹੀਂ ਪਾਉਂਦੀ ਚੰਗਾ।
ਠੀਕ ਆ।
ਤੇ
ਉਹ ਭਾਈ ਭੈੜਾ ਲੱਗਦਾ ਅਗਲਾ ਕਹੂਗਾ ਇਹਨਾਂ ਕੋਲ ਸੀਨ ਕੱਢਣ ਨੂੰ ਛਾਂ ਨਹੀਂ ਸੀ। ਧੁੱਪ ਤਾਂ ਫੇਰ ਵੀ ਨਾ ਪਤਾ ਹੀ ਨਾ ਲੱਗੇ ਕਿਸੇ ਨੂੰ। ਉਰੇ ਉਰੇ
ਅੱਛਾ,
ਚੱਲ ਮੇਰੀ ਗੱਲ ਸੁਣ, ਹੁਣ ਮੈਂ ਇਹ ਕਹਿ ਦੂੰਗੀ ਕੀ ਆਇਆ ਸੀ ਮੇਰੇ ਦਿਮਾਗ 'ਚ।
ਕਿੱਥੋਂ ਲਾਵਾਂ ਕੈਮਰਾ? ਦੇਖ,
ਹਾਂ, ਇੱਥੋਂ ਲਾ।
ਵਨ ਚ ਕੱਢਾਂ, ਟੂ ਚ ਕੱਢਾਂ?
ਕਿਵੇਂ ਕੁੜੇ, ਹਜੇ ਤੱਕ ਹਜੇ ਤੱਕ ਤੇਰੇ ਕੰਮ ਨਿਬੜੇ ਨਹੀਂ ਹੈਗੇ?
ਚੱਲ ਹਾਂ ਹੂੰ ਕੰਮ ਤਾਂ ਤਾਂ ਨਹੀਂ
ਹੂੰ
ਨਹੀਂ, ਕੰਮ ਤਾਂ ਨਿਬੜ ਨਹੀਂ, ਮੈਂ ਲੱਕੜਾਂ ਆਈਆਂ ਲੈ ਕੇ ਜਾਂਦੀ ਹਾਂ, ਮੈਂ ਚੱਲ ਕਈ ਵਾਰ ਦੁੱਧ ਦੱਧ ਗਰਮ ਹੋ ਜਾਂਦਾ, ਸਾਰਾ ਕੁਝ ਤਾਂ ਗੈਸ ਤੇ ਵੀ ਔਖਾ ਹੈ
ਪੜਨਾ ਵੀ ਚੱਲ ਆਪਾਂ ਗੱਲਾਂ ਗੁੱਲਾਂ ਕਰਨਾ
ਥੱਲੇ ਤੱਕ ਕਰ ਦਵਾਂ।
ਕਰਨਾ।
ਨਾ, ਕੰਮ ਤਾਂ ਵੇਲਾ ਕਵੇਲਾ ਹੁੰਦੀ ਰਹਿੰਦਾ, ਜਦੋਂ ਕਿਤੇ ਚਾਰ ਗੱਲਾਂ ਗੁੱਲਾਂ ਮਾਰਨ ਖੜ ਜਾਂਦੇ ਆ ਫਿਰ ਟਾਈਮ ਤਾਂ ਲੱਗਿਆ ਹੀ ਜਾਂਦਾ।
ਚੱਲ ਚੱਲ, ਉਤਰ ਉਤਰ। ਸਹੀ ਜਿਹੀ ਜਗ੍ਹਾ 'ਚ ਖੜਨਾ, ਇੱਥੇ ਜੀ ਖੜ।
ਤੇਰਾ ਕਹਿਣ ਦਾ ਕੀ ਮਤਲਬ ਹੈ?
ਦੇਖ ਫਰੇਮ ਕਿਵੇਂ
ਉਹ ਉੱਥੇ
ਦੇਖੀ।
ਆਉਂਦਾ ਵਧੀਆ।
ਹਾਂ ਮੈਂ ਉਹ ਫਿਰ ਚੱਕ ਲੂੰਗੀ, ਮੈਂ ਤਾਂ ਲੰਗੀ
ਹੂੰ
ਉਹ ਆਹੋ, ਉਹਨੂੰ ਦੇਖ ਜੇ ਸੋਹਣੀ ਹੁੰਦੀ।
ਜਾਂਦੀ ਸੀ, ਗੱਲਾਂ ਜਿਹੀਆਂ ਚੱਲ ਰਹੀਆਂ ਤੀਆਂ, ਮੈਂ ਤਾਂ ਤਾਂ ਨਹੀਂ ਪੁੱਛਿਆ ਹੈਗਾ।
ਹਾਂ, ਤੇ ਉਹ ਪਿੱਛੋਂ ਆ ਜੂਗੀ ਨਾ, ਉਹਨੂੰ ਟਾਈਮ ਮਿਲ ਜੂ ਆਉਣ ਦਾ।
ਮਾਂ ਕਈ ਵਾਰ ਆਪਸਦਾਰੀਆਂ ਵਾਲੀਆਂ ਗੱਲਾਂ
ਟੂ ਐਕਸ ਠੀਕ ਹੈ, ਵਨ ਤਾਂ ਬਹੁਤ ਛੋਟਾ ਹੋ ਜਾਂਦਾ।
ਹਾਂ, ਵਨ ਤੋਂ ਟੂ
ਦੇਖੀ,
ਮੈਨੂੰ ਵੀ ਲੱਗਦਾ ਵੀ ਕੋਈ ਚੱਕਰ ਹੈ।
ਕਰਨੀ।
ਚੱਲ ਮੈਂ ਲੱਕੜਾਂ
ਫਿਰ ਐਂ ਕਰਨਾ ਪਊਗਾ।
ਹਾਂ, ਬਾਅਦ ਚ ਜ਼ੂਮ ਕਰੀ ਜਦੋਂ ਕੋਲੇ ਆ ਗਈ, ਪਹਿਲਾਂ ਵਨ ਹੀ ਰੱਖ। ਰੈਡੀ?
ਕਰੀਏ ਜੀ ਸਟਾਰਟ?
ਹਾਂਜੀ
ਐਕਸ਼ਨ।
ਨਿਬੜੇ ਨਹੀਂ ਹੈਗੇ ਭੈਣੇ ਹਜੇ ਕੰਮ?
ਕਿਵੇਂ ਨੀਤੂ, ਕੰਮ ਤਾਂ ਨਿਬੜ ਗਏ। ਇਹ ਤਾਂ ਮੈਂ ਘਰੇ ਲੈ ਜਾਂਦੀ ਥੋੜੀਆਂ ਲੱਕੜਾਂ, ਮੈਂ ਦੁੱਧ ਦੱਧ ਗਰਮ ਹੋ ਜਾਂਦਾ, ਸਾਰਾ ਕੁਝ ਗੈਸ ਤੇ ਵੀ ਔਖਾ ਹੈ।
ਇਹ ਤਾਂ ਗੱਲ ਹੈਗੀ ਐ। ਚਲ ਊਂ ਵੀ ਕਵੇਲਾ ਤਾਂ ਹੋਏ ਜਾਂਦਾ ਹੈਗਾ ਕੰਮਾਂ ਕੁੰਮਾਂ ਨੂੰ ਤਾਂ, ਕਈ ਵਾਰ ਆਪਾਂ ਚੱਲ ਗੱਲਾਂ ਬਾਤਾਂ ਮਾਰਨ ਖੜ ਜਾਂਦੇ ਆਂਗੇ ਤਾਂ ਤਾਂ ਹੀ ਜ਼ਿਆਦਾ ਦਿਨ ਚੜ ਜਾਂਦਾ ਹੈਗਾ ਕੰਮਾਂ ਨੂੰ।
ਹੋਰ ਤੇਰਾ ਕਹਿਣ ਦਾ ਕੀ ਮਤਲਬ ਹੈ? ਨੀ ਕਿਹੜੀਆਂ ਗੱਲਾਂ ਮਾਰੀਆਂ ਨੇ ਮੈਂ?
ਉਹ ਤਾਂ ਮੈਂ ਕਹਿੰਦੀ ਸੀ ਕਿ ਮੈਂ ਮੈਂ ਗਾਹਾਂ ਜਾ ਕੇ ਆਈ ਆਂਗੀ ਕੰਮ, ਤੂੰ ਇੱਥੇ ਖੜੀ ਨਹੀਂ ਸੀਗੀ, ਗੱਲਾਂ ਹੀ ਕਰਦੀ ਤੀ।
ਨਹੀਂ, ਇੱਧਰ ਛਾਂ ਜਿਹੀ ਹੋ ਜਾ ਮਾੜਾ ਜਿਹਾ, ਇੱਥੇ ਧੁੱਪ ਵਾਲੀ ਹੈ।
ਮੈਂ ਤਾਂ ਤਾਂ ਨਹੀਂ ਖੜੀ ਤੇਰੇ ਕੋਲ, ਮੈਂ ਚੱਲ ਆਪਸ ਦੀ ਸੌ ਗੱਲਾਂ ਹੁੰਦੀਆਂ ਨੇਗੀਆਂ, ਮੈਂ ਕਾਹਦੇ ਵਾਸਤੇ ਖੜਨਾ, ਮੈਂ ਤਾਂ ਤਾਂ ਨਹੀਂ ਟੋਕਿਆ ਹੈਗਾ ਤੈਨੂੰ।
ਆਪਣੇ ਆਪਣੇ ਮੋੜ ਤੇ ਖੜੀ ਤੀ ਤੂੰ, ਤੈਨੂੰ ਪਤਾ ਹੋਊ ਤੂੰ ਕਿਹਦੇ ਲਵੇ ਖੜੀ ਸੀਗੀ, ਮੈਂ ਤਾਂ ਨਾਂ ਲੈਣਾ ਨਹੀਂ।
ਤੂੰ ਮੈਨੂੰ ਦੇਖ ਕੇ ਐਡੀਆਂ ਕਿਤੇ ਗੱਲਾਂ ਕਰਦੀ ਐ। ਅੱਛਾ ਅੱਛਾ ਅੱਛਾ, ਉਹ ਉਹਦਾ ਤੈਨੂੰ ਪਤਾ ਦਿਓਰ ਲੱਗਦਾ ਨਾ ਮੇਰਾ, ਹੁਣ ਸਾਡੇ ਸਰੀਕੇ 'ਚ ਤਾਂ ਹੈਗੇ ਨੇ, ਤੈਨੂੰ ਪਤਾ ਹੀ ਹੈ।
ਹਾਂ ਹਾਂ, ਤਾਂ ਹੀ ਡੂੰਘੀਆਂ ਗੱਲਾਂ ਚੱਲੀ ਜਾਂਦੀ ਤੇ ਬਾਹਲਾ ਲਵੇ ਲਵੇ ਜੇ ਖੜ ਕੇ ਗੱਲਾਂ ਕਰਦੇ ਤੇ ਮੈਂ ਤਾਂ ਕੀ ਲੈਣਾ ਹੈਗਾ, ਊਂ ਤਾਂ ਚਲੋ ਤੁਹਾਡੀ ਆਪਸਦਾਰੀ ਦੀ ਗੱਲ ਆ।
ਨਹੀਂ ਲੈਣਾ ਤਾਂ ਲੈਣਾ ਤਾਂ ਤੂੰ ਕੁਛ ਨਹੀਂ, ਜੇ ਤੈਨੂੰ ਪਤਾ ਹੀ ਲੱਗ ਗਿਆ ਸੀ ਤੂੰ ਵਿੱਚ ਆ ਜਾਂਦੀ, ਤੂੰ ਮੈਨੂੰ ਲੱਗਦਾ ਲੁਕ ਲੁਕ ਕੇ ਸੁਣਦੀ ਸੀ ਸਾਡੀਆਂ ਗੱਲਾਂ।
ਨਾ ਮੈਂ ਕਿੱਥੇ ਸੁਣਦੀ ਆ ਭੈਣੇ, ਨਾਲੇ ਮੇਰੀ ਕਿੱਥੇ ਆਦਤ ਆ, ਮੈਂ ਕੀ ਲੈਣਾ, ਮੇਰੇ ਤਾਂ ਆਪਦੀ ਨੀ ਘਰੇ ਕੰਮ ਨਿਬੜਦੇ, ਮੈਂ ਵੀ ਗਾਹਾਂ ਕੰਮ ਜਾ ਕੇ ਆਈ ਆਂਗੀ, ਤੈਨੂੰ ਦੇਖ ਲਿਆ ਤਾਂ ਤੇਰੇ ਲਵੇ ਖੜ ਗਈ, ਤੈਨੂੰ ਪੁੱਛ ਲਿਆ ਵੀ ਚੱਲ ਉੱਥੇ ਖੜੀ ਤੀਗੀ, ਤੁਹਾਡੀ ਆਪਸਦਾਰੀ ਦੀਆਂ ਗੱਲਾਂ ਨੇ, ਮੈਂ ਕੀ ਲੈਣਾ ਹੈਗਾ ਕਿਸੇ ਤੋਂ ਦੱਸ। ਹੱਦ ਹੋ ਗਈ ਜੀ। ਚੱਲ ਵਧੀਆ ਇੰਨੀ ਕੁ ਬਣੀ ਰਹੇ, ਐਂ ਵਾਧਾ ਘਾਟਾ ਪੂਰੀਆਂ ਹੁੰਦੀਆਂ ਰਹਿੰਦੀਆਂ ਨੇ, ਇਧਰੋਂ ਦੇਣ ਲੈਣ ਬਣਿਆ ਰਹਿੰਦਾ ਹੈਗਾ।
ਸੁਣ ਲੈਣਾ ਆਹ ਕੀ ਕਹੀ ਜਾਨੀ ਐ? ਨਹੀਂ ਤੂੰ ਮੈਨੂੰ ਕੀ ਕਹਿਣੀ ਐ, ਮੇਰੀ ਕੋਈ ਇਹਦੇ ਨਾਲ ਗੱਲਬਾਤ ਹੈ, ਕਾਟੀ ਛਾਟੀ ਹੈ?
ਹਾਂ,
ਹੈਂ?
ਲੱਗਦਾ ਤਾਂ ਐਂ ਤੀਗਾ, ਮੈਂ ਕਹਿੰਦੀ ਨੀ ਹੈਗੀ, ਉਹ ਐ ਵੀ ਦੇਖਣ ਤੋਂ ਨਾ ਲੱਗਦਾ ਤੀਗਾ।
ਨਾ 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 ਨਾ, ਉਹ ਤਾਂ ਸੌ ਗੱਲ ਹੁੰਦੀ ਹੈ ਪਰਦੇ ਵਾਲੀ, ਹੁਣ ਦਿਓਰ ਭਰਜਾਈ ਦੀ ਕੋਈ ਗੱਲ ਨਹੀਂ ਹੋ ਸਕਦੀ ਗੀ। ਤੂੰ ਤਾਂ ਫਿਰ ਨਾਲੇ ਤੈਨੂੰ ਤਾਂ ਪਤਾ ਹੈ ਉਹਦੀ ਗੱਲਬਾਤ ਤਾਂ ਉਹਦੇ ਨਾਲ ਹੈ।
ਹਾਂ
ਮੈਂ ਤੈਨੂੰ ਸੂਟ ਗਰਮੀ ਵਾਲੇ ਜਿਹੜੇ ਜੇ ਤੈਨੂੰ ਪਸੰਦ ਆਏ ਨਾ, ਮੈਂ ਤੇਰੇ ਸਾਰੇ ਸੂਟ ਮੂਹਰੇ ਰੱਖ ਦੂੰ, ਜਿਹੜੇ ਪਸੰਦ ਹੋਏ ਭੈਣ ਬਣ ਕੇ ਚੱਕ ਲਈ, ਪਰ ਦੱਸੀ ਨਾ।
ਆਹ ਚੱਲ ਕੋਈ ਨਾ ਨਾ ਚੱਲ ਚੱਲ ਕੋਈ ਨਾ, ਨਹੀਂ ਦੱਸਦੀ ਹੈਗੀ, ਨਾਲੇ ਮੇਰਾ ਗੇੜਾ ਗੂੜਾ ਵੱਜਦੀ ਰਹਿੰਦਾ, ਜੇ ਸੂਟ ਆ ਕੇ ਤੈਨੂੰ ਨਾ ਵੀ ਯਾਦ ਰਿਹਾ।
ਸੌ ਖਾ ਮੇਰੇ ਸਿਰ ਤੇ ਹੱਥ ਰੱਖ।
ਲੈ ਬੋਲ ਬੋਲ, ਹੁਣ ਕੀ ਕਹਿੰਦੀ ਸੀ
ਹਾਏ ਮੇਰਾ ਗੋਹੇ ਦੇ
ਕੁਛ ਨਹੀਂ, ਸੀਨ ਤਾਂ ਸੋਹਣਾ ਹੋ ਗਿਆ।
ਸੀਨ ਪੁੱਛਦੀ ਸੀ, ਸੀਨ ਸੋਹਣਾ ਹੋ ਗਿਆ?
ਦੱਸ।
ਹਾਂ,
ਸੀਨ ਸੋਹਣਾ ਹੋ ਗਿਆ ਜੀ, ਧੁੱਪ ਚ ਕੀਤਾ ਮੇਰਾ ਤੇ ਨੀਤੂ ਦਾ।
ਮੈਂ ਤਾਂ ਦਿਖਣੀ ਓ ਨਹੀਂ
ਨਾ ਦਿਸੇਂਗੀ, ਅੱਜ ਦਿਸੀ ਜਾਂਦੀ ਆ।
ਕਿੱਥੇ ਐ? ਐਡੇ ਵੀ ਕਾਲੇ ਨਹੀਂ, ਐਡੇ ਵੀ ਤੂੰ ਕਾਲੇ ਨਹੀਂ ਹੈਗੇ।
ਨਾ ਨਾ, ਅਸੀਂ ਵੀ ਕਾਲੇ ਆ, ਅਸੀਂ ਸਾਰੇ ਕਾਲੇ ਆ, ਕਾਲੇ ਆ ਪਰ ਰੱਬ ਨੂੰ ਪਿਆਰੇ ਆ ਨਾ।
ਹੋਰ ਅਸੀਂ ਲੋਕਾਂ ਨੂੰ ਵੀ ਪਿਆਰੇ ਆ।
ਸਭ ਤੋਂ ਕਾਲਾ ਆ ਖੜਾ ਦੇਖ, ਸਭ ਤੋਂ ਕਾਲਾ।
ਇਹ ਨਜ਼ਰ ਬੱਟੂ ਅਸੀਂ ਨਾਲ ਲਈ ਫਿਰਦੇ ਆ।
ਨਾ ਤੁਹਾਨੂੰ ਕੋਈ ਨਹੀਂ ਕਾਲਾ ਕਹਿ ਸਕਦਾ, ਨਾ ਤੂੰ ਜ਼ਿੰਦਗੀ ਭਰ ਕਾਲੀ ਹੋਵੇਂ।
ਮੈਂ ਕਦੋਂ ਕਿਹਾ ਮੈਂ ਕਾਲੀ ਆ?
ਮੈਂ ਇੱਥੇ ਲਿਖਵਾ ਕੇ ਲੈ ਲਾ ਕੋਰੇ ਕਾਗਜ਼ ਤੇ ਹੈ,
ਓਏ ਨਕਲੀ ਜਿਹੇ ਲੋਕ ਨੇ ਇਹ, ਇਹ ਨਕਲੀ ਲੋਕ ਨੇ,
ਕਿਉਂ ਨਕਲੀ ਨੂੰ ਕੀ ਆ?
ਸਾਡੀ ਓਰੀਜਨਲ ਬਿਊਟੀ ਹੈ।
ਇੰਨੇ ਚਿੱਟੇ ਲੋਕ ਨਕਲੀ ਹੁੰਦੇ ਆ।
ਯਾਰ, ਅਸੀਂ ਆ ਅ- ਅਸਲੀ ਅਸੀਂ ਆ, ਸਾਡੇ ਚ ਕੋਈ ਮਿਲਾਵਟ ਨਹੀਂ।
ਆਇਓ ਧੁੱਪ ਚ ਖੜੇ ਆ।
ਇਹ ਸਾਹ ਚੜ ਇਹਦਾ ਵਿੱਚ ਮੈਨੂੰ ਤੇਰਾ ਖੜੀ ਦਾ ਹੀ ਦਮ ਚੜ ਜਾਂਦਾ ਗਾ।
ਬਾਈ ਸਾਡਾ ਸੀਨ ਚੱਲ ਰਿਹਾ, ਇਹ ਲੁੱਤੀ ਲਾ ਕੇ ਗਈ ਆ ਹੁਣ। ਮੇਰਾ ਖੜੀ ਦਾ ਹੀ ਦਮ ਚੜ ਜਾਂਦਾ। ਆਏ ਹਾਏ ਹਾਏ, ਸਾਹ ਚੜ ਗਿਆ ਵੇ।
ਆ ਦੇਖੋ, ਇਹਨਾਂ ਚ ਮਿਲਾਵਟ ਆ, ਸਾਡੇ ਚ ਕੋਈ ਮਿਲਾਵਟ ਨਹੀਂ।
ਚੱਲ ਆ ਜਾਓ।
ਚਲੋ ਜੀ।
ਗੱਲ ਇਹ ਆ ਵੀ ਧੁੱਪ ਬਹੁਤ ਜ਼ਿਆਦੇ ਆ ਤੇ
ਬੋਲ ਟਿੰਕੇ, ਤੂੰ ਵੀ ਬੋਲ ਕੁਛ। ਹੂੰ,
ਹੋਰ ਜੀ।
ਬਾਬਿਓ ਮਿਹਨਤ ਬਹੁਤ ਹੁੰਦੀ ਹੈਗੀ, ਧੁੱਪੇ ਅੱਖਾਂ 'ਚ ਧੁੱਪ ਪੈਂਦੀ ਆ, ਫਿਰ ਰੀਟੇਕ ਹੋ ਜਾਂਦੇ ਆ।
ਆ ਦੇਖ ਲਓ, ਲੋਕ ਏਸੀਆਂ 'ਚ ਪਏ ਨੇ, ਅਸੀਂ ਧੁੱਪਾਂ 'ਚ ਸੜ ਰਹੇ ਆ, ਰੜ ਰਹੇ ਆ।
ਹਾਂ, ਤੇ ਬਸ ਸਪੋਰਟ ਕਰਿਆ ਕਰੋ ਸਾਨੂੰ ਦੱਬ ਕੇ, ਬਾਕੀ ਘੈਂਟ ਘੈਂਟ ਕੰਮ ਲੈ ਕੇ।
ਹੂੰ, ਜੇ ਸਪੋਰਟ ਕਰੋਗੇ ਹੋਰ ਵੀ ਘੈਂਟ ਘੈਂਟ, ਅਸੀਂ ਤਾਂ ਕੋਲਿਆਂ ਤੇ ਚੜ ਕੇ ਵੀ ਵੀਡੀਓ ਬਣਾ ਦਾਂਗੇ, ਤੁਸੀਂ ਸਪੋਰਟ ਕਰੋ।
ਹਾਂ, ਉਹ ਤੂੰ ਚੱਲ ਸਕ ਤੂੰ ਚੱਲ ਸਕਦੀ, ਮੈਨੂੰ ਥੋੜਾ ਜਿਹਾ ਔਖਾ ਲੱਗਦਾ, ਮੈਂ ਤਾਂ ਆਹ ਗਰਮੀ ਨੇ ਭੰਨ ਰੱਖਿਆ ਮੈਨੂੰ ਬਈ ਥੋੜਾ ਜਿਹਾ ਇਹ ਵੱਧ ਤੰਗ ਕਰਦੇ ਆ, ਇੱਕ ਤਾਂ ਮੇਰੇ ਰੰਗ ਦਾ ਨਹੀਂ ਲਿਹਾਜ਼ ਕਰਦੇ, ਇਹ ਧੁੱਪੇ ਹੀ ਰੱਖਦੀ ਆ ਮੈਨੂੰ ਇਹ।
ਤੁਹਾਡੀ ਖਾਤਰ ਤਾਂ ਹੈ ਮੈਂ ਚੱਲ ਸਕਦੀ, ਜੇ ਮੇਰਾ ਸੀਨ ਹੋਵੇ ਮੈਂ ਕਰ ਸਕਦੀ ਆ, ਮੈਂ ਕੋਲਿਆਂ ਤੇ ਪੈਰ ਵੀ ਮਚਾ ਦੂੰ। ਬਾਈ ਇਧਰ ਉੱਤੇ ਚੱਲ ਲੈ, ਚੱਕ ਲੈ ਮੜ ਜਾ ਫੋਨ ਨੂੰ।
ਮੈਂ
ਹਾਂ, ਉਹ ਨਹੀਂ ਦੁਖਦੀ, ਲੈ ਮੂੰਹ ਤਾਂ ਤੇਰਾ ਆਉਂਦਾ ਨਹੀਂ।
ਬਾਂਹ ਦੇਖਣ ਲੱਗ ਗਈ, ਇੰਨਾ ਟਾਈਮ ਹੋ ਗਿਆ। ਕੋਈ ਨਹੀਂ, ਅੱਧਾ ਮੂੰਹ ਹੀ ਬਹੁਤ ਆ ਮੇਰਾ।
ਉਹ ਅੱਧਾ ਮੂੰਹ ਕੀ ਪੂਰਾ ਮੂੰਹ ਲੈ।
ਓਏ ਊਂ ਵੀ ਕਿਹੜਾ ਮੂੰਹ ਆਉਂਦਾ ਹੁੰਦਾ, ਲੈ ਇੰਨਾ ਬਹੁਤ।
ਹਾਂ, ਆ ਦੇਖ।
ਅੱਜ ਕੋਈ।
ਹਾਂ ਵੀ ਤੂੰ ਚ- ਤੂੰ ਤਾਂ ਇਹੀ ਰੱਖਣੀ ਆ ਗੱਲ ਵੀ ਵੀ ਚਰਨੋਂ ਨਾਲ ਤੇਰੀ ਗੱਲ ਆ ਵੀ ਤੂੰ ਮੈਨੂੰ ਝੂਠ ਮਾਰਦਾ, ਇਹ ਰੱਖੀ, ਮੈਂ ਝੂਠ ਨਹੀਂ।
ਤੂੰ ਕਹੇਗਾ ਵੀ ਹਾਂ ਲੋਕ ਲੁੱਤੀਆਂ ਲਾਉਂਦੇ ਆ। ਚੱਲ ਮੈਂ ਕਹੂੰ ਤੂੰ ਮੈਨੂੰ ਪਿਆਰ ਕਰਦੀ, ਤੂੰ ਮੈਨੂੰ ਪਿਆਰ ਕਰਦਾ ਨਾ, ਫਿਰ ਐਂ ਕਰ ਵੀ ਮੈਨੂੰ ਕਿਤੇ ਘੁਮਾਉਣ ਲੈ ਕੇ ਜਾ।
ਹਾਂ ਹਾਂ, ਮੈਂ ਕਿਹਾ ਬਈ ਬੜੀ ਗੱਲ ਆ, ਚੱਲ ਤੈਨੂੰ ਮੈਂ ਆਪਣੇ ਖੇਤ ਘੁਮਾ ਕੇ ਲਿਆਵਾਂ।
ਪ੍ਰੂਫ ਦੇ।
ਮੈਂ ਤਾਂ ਸ਼ਿਮਲੇ ਜਾਣਾ, ਮੈਂ ਤੈਨੂੰ ਐ ਕਹੂੰਗੀ,
ਹਾਂ, ਪਰ ਫਿਰ ਤੂੰ ਖੇਤ ਮੰਨੇ ਕਿਵੇਂ ਜਾਣ?
ਮੈਂ ਕਹੂੰਗੀ ਚੱਲ ਠੀਕ ਆ, ਤੂੰ ਐ ਕਹਿ ਦੀ ਕਿ ਅੱਜ ਖੇਤ ਚ ਚੱਲ ਮੇਰੇ ਨਾਲ, ਕਿ ਸ਼ਿਮਲੇ
ਤੇਰੇ ਖੇਤ ਤੋਂ ਸਟਾਰਟ ਕਰ ਲਿਆ।
ਨਾਲੇ ਤਾਜ਼ੀਆਂ ਤਾਜ਼ੀਆਂ, ਨਾਲੇ
ਵੀ ਲੈ ਜਾਊਂਗਾ।
ਹਾਂ ਵੀ ਆਇਆ ਨਾਲੇ ਸਬਜ਼ੀ ਤੋੜ ਲਈ ਉੱਥੋਂ।
ਸਬਜ਼ੀ ਸੁਬਜ਼ੀ ਤੋੜ ਲਈ, ਸਬਜ਼ੀ ਤੋੜ ਲਈ।
ਹਾਂ, ਉਧਰੋਂ ਪਤੰਦਰ ਵੀ ਹਸਾ ਜੂ,
ਚਲ ਆਪਾਂ ਸਲਾਹਾਂ ਕਰਦੇ ਆ ਉੱਥੇ ਠੰਡੇ ਦਿਮਾਗ ਨਾਲ ਬਹਿ ਕੇ ਸਲਾਹ ਕਰਾਂਗੇ ਜਾਣ ਦੀ।
ਚੱਲ
ਮੈਂ ਟੈਂਕੀ ਚ ਲੁਕ ਜੂ।
ਹਾਂ, ਜੇ ਖਾਲੀ ਹੋਈ।
ਬਸ ਇਹ ਹੋ ਜੂ, ਨਾਲੇ ਵੀ ਉੱਥੇ ਸਲਾਹ ਕਰਾਂਗੇ ਆਪਾਂ ਬੈਠ ਕੇ ਠੰਡੇ
ਜੇ ਟੈਂਕੀ ਦੀ ਬਾਈ ਚਾਂਸ ਫਸ ਗਈ।
ਚਲ ਆ ਜਾ,
ਦਿਮਾਗ ਨਾਲ ਬਸ।
ਵੀ ਕਿੰਨੇ ਦਿਨ ਲਾ ਕੇ ਆਉਣੇ, ਕਿਹੜੀ ਟ੍ਰੇਨ ਤੇ ਜਾ।
ਹਾਂ ਹਾਂ।
ਆ ਜਾ। ਹੁਣ ਰੱਖੋ ਯਾਰ ਤੁਸੀਂ ਸੀ, ਮੈਨੂੰ ਪਤਾ।
ਚੱਲ ਇਹਨਾਂ ਸੀਨ ਕਰ ਕਰ ਕਹੀਂ ਚੱਕਣ ਵਾਲਾ।
ਆ ਜਾ, ਮੈਨੂੰ ਪਤਾ ਹੁਣ ਤੁਹਾਡੇ ਦਿਮਾਗ 'ਚ ਕੁਛ ਹੋਰ।
ਦਿਖਾਈ ਪੇਂਟਿੰਗ।
ਕਿੱਧਰ ਜਾ ਆਈ ਓ ਰਮਨ? ਉਹ ਸੁਣਦਾ ਨਹੀਂ ਤੈਨੂੰ, ਬੋਲਦੀ ਨਹੀਂ।
ਕੀ ਆ? ਮੈਂ ਨਹੀਂ ਬੋਲਦੀ ਹੈਗੀ।
ਕਾਹਤੋਂ, ਕੀ ਹੋ ਗਿਆ ਤੈਨੂੰ?
ਪਤਾ ਨਹੀਂ ਹੈਗਾ, ਹਰ ਇੱਕ ਵਾਰੀ ਗਲਤੀ ਕਰਕੇ ਕੀ ਹੋ ਗਿਆ, ਕੀ ਹੋ ਗਿਆ।
ਉਹ ਕਿਹੜੀ ਗਲਤੀ, ਕੋਈ ਗੱਲ ਵੀ ਦੱਸੇਗੀ?
ਲੋੜ ਨਹੀਂ ਹੈਗੀ, ਨਾ ਮੈਨੂੰ ਗੱਲ ਦੱਸਣ ਦੀ ਲੋੜ ਹੈਗੀ, ਨਾ ਮੈਨੂੰ ਬੁਲਾਉਣ ਦੀ ਲੋੜ ਹੈ। ਆਪਦਾ ਆਪਦੇ ਰਾਹ ਜਾ ਜਿੱਥੇ ਜਾਣਾ ਗਾ।
ਮੈਂ ਤਾਂ ਹੀ ਬੁਲਾਉਂਗਾ, ਪਰ ਪਹਿਲਾਂ ਮੈਨੂੰ ਗੱਲ ਦੱਸ ਕੀ।
ਵੀਰੇ ਰੈਡੀ?
ਆ ਆ ਫਰੇਮ 'ਚ ਰੱਖੀ ਬਈ ਚੱਜ ਨਾਲ ਫਿਰ।
ਕਿਹਨੂੰ?
ਆ ਦੇਖ ਲੈ, ਆ ਫਰੇਮ ਹੋਣਾ ਚਾਹੀਦਾ, ਫੇਰ ਦਿਖਾਈ ਉਹਨੂੰ।
ਉਹ ਤਾਂ ਬਾਈ ਮੜੇ ਮੜੇ ਆਉਣਗੇ ਮਾਈਨਰ ਜੇ।
ਚਲ ਕੋਈ ਨਹੀਂ, ਚੱਲ।
ਤੁਸੀਂ ਤਾਂ ਭੇਜ ਤਾਂ ਕਿੰਨੀ ਦੂਰ ਦਿੱਤੇ ਹੋ। ਜਾਂ ਤਾਂ ਮੈਂ ਉਹ ਤੁਸੀਂ ਤਾਂ ਪੂਰੇ ਆ ਰਹੇ ਹੋ, ਤੁਸੀਂ ਤਾਂ ਕਲੋਜ਼ ਹੋ।
ਹੁਣ ਅਸੀਂ ਕਿੰਨੇ ਕੁ ਆਉਂਦੇ ਆ ਫਰੇਮ 'ਚ?
ਮੈਂ ਉਹ ਮੋੜ ਤੇ ਤਾਂ ਹੀ ਇਸੇ ਗੱਲ ਦਾ ਮਾਰਾ ਕਹਿ ਰਿਹਾ ਸੀ, ਤੁਸੀਂ ਇਕੱਲਾ ਉਹ ਖਬਰੇ।
ਇੱਥੇ ਜਾ ਗਿਆ ਸੋ ਇਹ ਇੱਥੇ ਆ, ਬਾਹਲਾ ਟੇਢਾ ਲੋਟ ਨਹੀਂ।
ਤੈਨੂੰ ਇੱਕ ਗੱਲ ਦੱਸਾਂ, ਤੇਰੀ ਭਕਾਈ ਹੋਊਗੀ।
ਹੂੰ
ਉਰੋਂ ਉਹਦਾ ਕਲੋਜ਼ ਲਵਾ ਕੇ ਤੈਨੂੰ ਉੱਥੇ ਜਾਣਾ ਪਊ ਕਲੋਜ਼ ਕੱਢਣ ਵਾਸਤੇ
ਹੂੰ
ਕਿਉਂ ਉੱਥੇ ਕਾਹਦੇ ਵਾਸਤੇ?
ਆ ਉੱਥੇ। ਹਾਂ, ਜੇ ਉਰੇ ਮਤਲਬ ਉਰੇ ਮਤਲਬ ਉਹਦਾ ਸ਼ਾਟ ਲੈ ਰਿਹਾ ਤੂੰ, ਠੀਕ ਹੈ ਨਾ, ਵੀ ਇੱਥੋਂ ਫਿਰ ਤੈਨੂੰ ਉੱਥੇ ਕੱਢਣਾ ਪਊ ਉਹਦਾ ਕਲੋਜ਼ ਜਾ ਕੇ, ਇਹ ਸੋਚ ਲੈ।
ਕੱਢ ਦਾਂਗੇ ਬਈ ਫਿਰ, ਹੋਰ ਕੀ ਹੈ ਫਿਰ ਵੀ।
ਚਲ ਇੱਥੋਂ ਲੈਨੇ ਆ।
ਰੈਡੀ, ਐਕਸ਼ਨ ਬੋਲੋ ਮਾੜਾ ਜਿਹਾ।
ਹੂੰ
ਐਕਸ਼ਨ।
ਉਹ ਹੈਲੋ, ਮੈਂ ਇਹੋ ਜਿਹਾ ਬੰਦਾ ਨਹੀਂ ਹੈਗਾ ਨਾਲੇ ਜਿਹੜਾ ਥਾਂ ਥਾਂ ਤੁਰਿਆ ਫਿਰੂ। ਇਹਦਾ ਤੇਰੇ ਨਾਲ ਮੈਨੂੰ ਪਹਿਲੀ ਨਜ਼ਰ 'ਚ ਪਿਆਰ ਹੋ ਗਿਆ, ਉਹ ਵੀ ਇਸ਼ਕ ਵਾਲਾ।
ਵੀ ਰਹਿਣ ਦਿਆ ਕਰ ਤੂੰ ਝੂਠਾ ਕਿਸੇ ਥਾਂ ਦਾ, ਝੂਠ ਬੋਲੀ ਜਾਊਗਾ ਸਾਰਾ ਦਿਨ।
ਲੈ, ਇੱਕ ਤਾਂ ਤੂੰ ਮੇਰੀ ਗੱਲ ਤੇ ਨਾ ਯਕੀਨ ਨਹੀਂ ਕਰਦੀ ਕਿ ਜਮਾ ਵੀ। ਤੈਨੂੰ ਪਤਾ ਨਹੀਂ ਹੈਗਾ ਵੀ ਮੈਂ ਤੈਨੂੰ ਕਿੰਨਾ ਪਿਆਰ ਕਰਦਾ।
ਤੈਨੂੰ ਕਿਹਾ ਤਾਂ ਹੈ ਫਿਰ ਮੈਨੂੰ ਸ਼ਿਮਲੇ ਲੈ ਕੇ ਚੱਲ, ਤੂੰ ਕਿਹੜਾ ਜਾਣਾਗਾ?
ਓਏ ਲੈ ਚੱਲੂੰਗਾ। ਓਏ ਉਹ ਜਲਦੀ, ਓਏ ਉਹ ਆਉਂਦੀ ਆ ਮੇਰੇ ਵਾਲੀ ਛਿੱਕਲੀ ਜੀ।
ਹਾਂ, ਕੀ
ਲੁਕ ਜਾ, ਲੁਕ ਜਾ ਜਲਦੀ, ਉਹ ਦੇਖ ਨਾ ਲਵੇ ਲੱਗ ਜਾ, ਇੱਧਰ ਲੁਕ ਜਾ ਪਿੱਛੇ।
ਇਹ ਕਿੱਥੋਂ ਆ ਗਈ?
ਹਾਏ ਹਾਏ, ਮੁੱਕ ਗਈ ਮੈਂ ਤਾਂ ਧੁੱਪ 'ਚ। ਆ ਫੜ,
ਗਰਮੀ ਆ, ਘਰੇ ਬਹਿ ਜਾ, ਭੱਜ।
ਭਾਗ ਜਾਨੀ ਆ। ਚਾਹ ਪੀ ਲੈ, ਲੈ ਗਲਾਸ ਲਿਆ।
ਤੇ ਤੈਨੂੰ ਕੇਰਾਂ ਕਹਿਤਾ ਪਹਿਲਾਂ ਮੈਨੂੰ ਐਸਾ, ਤੇਥੋਂ ਚਾਹ ਮੰਗੀ ਸੀ ਮੈਂ?
ਜੇ ਮੈਂ ਨਾ ਲੈ ਕੇ ਆਂਦੀ ਫੇਰ ਬੁੜਬੁੜ, ਹੁਣ ਜੇ ਲੈ ਆਈ ਤਾਂ ਬੁੜਬੁੜ।
ਤੈਨੂੰ ਮੈਂ ਕਿਹਾ ਸੀ ਚਾਹ ਲਿਆਉਣ ਨੂੰ, ਤੁਰੇ ਕੀ ਕਰਨ ਆਈ ਆ?
ਨਾ ਕਹਿਣਾ ਪੈਂਦਾ।
ਅੱਛਾ, ਊਂ ਹੀ ਤੁਰੀ ਫਿਰਦੀ ਆ ਤੂੰ ਬਿਨਾਂ ਗੱਲ ਤੋਂ, ਮੇਰੇ ਬਿਨਾਂ ਕਹੀ ਲੈ ਆਏਂਗੀ?
ਮੈਂ ਮੈਂ ਕਿਸੇ ਹੋਰ ਦੀ ਚਾਹ ਲੈ ਕੇ ਆਈ ਆ?
ਮੈਨੂੰ ਕੀ ਪਤਾ।
ਮੈਂ ਆਪਦੇ ਘਰ ਵਾਲੇ ਦੀ ਲੈ ਕੇ ਆਈ ਆ।
ਡੋਲੂ ਚਾਹ ਦਾ ਪੀਣਾ ਮੈਂ।
ਮੈਂ ਡੋਲੂ ਨਹੀਂ ਹੈਗਾ, ਚਾਹ ਤਾਂ ਇੰਨੀ ਕਾ।
ਦੀਦੀ, ਤੁਸੀਂ ਪਹਿਲਾਂ ਵੀ ਗਲਤੀ ਕਰ ਗਏ ਨੂੰ ਆਨਸਰ ਇਹ ਕਹੋ।
ਜਾਵਾਂ ਹੁਣ?
ਹੋਰ ਹੁਣ ਇੱਥੇ ਕੀ ਕਰਦੀ ਆ?
ਚੱਲ ਵਗ ਜਾਨੀ ਆ।
ਚੰਗਾ, ਧਿਆਨ ਨਾਲ ਜਾਈ।
ਬਾਕੀ ਉਹ ਉਹਨੂੰ ਪਤਾ ਤਾਂ ਨੀ ਲੱਗਿਆ ਕੁਛ ਹੈ?
ਹਾਂ, ਬਚ ਗਏ। ਜੇ ਦੇਖ ਲੈਂਦੀ ਤਾਂ ਪੰਗਾ ਪਾ ਸਕਦਾ। ਮੇਰੀ ਗੱਲ ਸੁਣ, ਚੱਲ ਉਹ ਤਾਂ ਹੁਣ ਗਈ, ਚੱਲ ਆ ਜਾ ਆਪਾਂ ਚਾਹ ਪੀ
ਹਾਂ ਹਾਂ, ਮੈਂ ਨੀ ਚਾਹ ਪੀਂਦੀ ਹੈਗੀ।
ਲੈ।
ਉਹਨੂੰ ਕੀ ਕਰਨਾ ਸੀ? ਤੂੰ ਕਹਿ ਕੇ ਆਇਆ ਸੀ ਉਹਨੂੰ ਅੱਜ?
ਮੈਂ ਕਾਹਨੂੰ ਕਹਿ ਗਿਆ ਸੀ, ਉਹ ਤੁਰੀ ਫਿਰਦੀ ਐ ਹੈਬੜ ਹੈਬੜ ਕਰਦੀ। ਉਹ ਜਾ ਜਾ ਯਾਰ, ਤੂੰ ਚਾਹ ਪੀਣਾ, ਚਾਹ ਪਾ ਉੱਥੇ ਚੱਲ ਕੇ ਚੱਲ। ਹੋ ਗਏ ਫਰੇਮ ਚ ਬਾਹਰ ਮੇਰੇ? ਠੀਕ ਹੈ ਦੇ।
ਵਿੱਚ ਹੀ ਪੁੱਛਣ ਲੱਗ ਜੂ, ਹੋ ਗਏ ਮੇਰੇ ਵਿੱਚ ਬਾਹਰ ਵੀਰੇ?
ਨਹੀਂ, ਅਸੀਂ ਤਾਂ ਫਿਰ ਜ- ਉਹ ਤਾਂ ਤੁਹਾਡਾ ਬੰਦ ਆ ਕਿ ਤੂੰ ਸਮਾਨ ਕਿੱਥੋਂ ਚੱਕਦੇ, ਗਲਾਸ ਪਿਆ ਸੀ, ਗੱਲ ਕਰੋ ਤੇ ਗੱਲਾਂ।
ਖੋਲੀ ਇਹਨੂੰ, ਪੀਣ ਵਾਲਾ ਪਾਣੀ ਹੈ।
ਜਦੋਂ ਨੇ ਕਹਿੰਦੇ ਬਾਬੇ ਦਾ ਛੁਣਛਣਾ ਬਾਬੇ ਦੀ ਕਰਾਮਾਤ
ਨਿੱਘਾ ਜਿਹਾ ਹੋ ਗਿਆ।
ਕੋਈ ਨਾ, ਖੋਲ ਦੇ ਮੜ ਜਾ, ਮੇਰਾ ਸਿਰ ਦਰਦ ਹੁੰਦਾ।
ਦੁਬਾਰਾ ਲਈਏ?
ਉਹਦੇ ਕਰ ਤੂੰ
ਆਇਆ ਚੱਲ
ਜਦੋਂ
ਕੀ ਹੋ ਗਿਆ?
ਚੱਲ।
ਕਹੂਗਾ ਕਰਾਮਾਤ, ਉਹ ਕਰੀ ਛੁਣਛਣਾ ਕਰਾਮਾਤ।
ਨਾ ਯਾਰ, ਰਹਿਣ ਦੋ।
ਤੈਨੂੰ
ਬਾਈ, ਇਹੋ ਜਿਹੀ ਕੋਈ ਗੱਲ ਨਾ ਪਾਈਓ।
ਕਿਉਂ, ਇਹ ਇਹ ਗਲਤ ਕੀ ਆ?
ਨਾ, ਰਹਿਣ ਦੋ ਕੋਈ
ਨੋ ਨੋ, ਮੈਂ ਕਿਸੇ ਦੀਆਂ ਨਾ ਗੱਲਾਂ ਚੱਕਦੀ ਆ, ਨਾ ਮੈਨੂੰ ਲੋੜ ਆ।
ਤੇ ਉੱਥੇ ਤਾਂ ਕੀ ਪਾਈ ਨਹੀਂ।
ਇਹ ਕੀ ਦਾ ਡਾਇਲੋਗ ਆ?
ਕਿਹਦਾ ਇਹ? ਇਹਦਾ ਸਾਰੀ ਦੁਨੀਆ ਦਾ ਡਾਇਲੌਗ ਆ।
ਕਹਿੰਦੀ ਆ, ਰਹਿਣ ਦੋ।
ਆਮ ਬੋਲੀ ਜਾਂਦੇ ਨੇ ਉਹ।
ਕੌਣ ਆ?
ਨਾ ਨਾ, ਕੋਈ ਪ੍ਰੋਬਲਮ। ਆ ਜਾ ਆ ਜਾ ਆ ਜਾ।
ਪਹਿਲੇ ਪੁੱਛ ਲਓ ਬਾਈ।
ਇਹ ਕੰਧ ਤਾਂ ਬੁਲਾ ਰਹੇ ਨੇ।
ਲਓ ਦੀਦੀ ਨੇ
ਇਹ
ਉਹ
ਜਵਾਕੀ ਜਾ। ਹਾਂ, ਉਹ ਕਰਦਾ ਮੇਰਾ ਮੇਰਾ ਸੀਨ ਪਾਊਗਾ।
ਕਰ ਦਾਂਗੇ ਨੈਕਸਟ ਮਿੰਟ ਕਿਤੇ
ਕੋਈ ਨਾ।
ਅੱਜ ਆਪਾਂ ਆਏ ਜੀ ਸੈਕਰੀ।
ਉਹ ਜਲਦੀ ਕਰ
ਇਹ ਉੱਪਰ ਹੈ ਫਿਰ ਇਹਦੇ ਮੰਮੀ ਦਾ।
ਹੈ ਬੁਲਾਉ ਨਹੀਂ ਯਾਰ।
ਹਾਂ, ਉੱਪਰ ਇਹ ਸੂਟ ਵੀ ਉੱਪਰ ਨੇ,
ਜ਼ਿਆਦਾ
ਹਾਂ, ਵਲੌਗ ਚੱਲ ਰਹੀ ਹੈ।
ਉੱਪਰ ਸੂਟ ਵੀ ਉੱਪਰ ਨੇ।
ਫਿਰ ਉਹਨਾਂ ਨੇ ਸੀਨ ਨਹੀਂ ਆਉਣਾ ਯਾਰ,
ਨਾ ਅਸੀਂ ਆ ਜਾਣਗੇ, ਉਹਨਾਂ ਨੂੰ ਕੋਈ ਚੱਕਰ ਨਹੀਂ।
ਉੱਪਰ ਨੇ ਕੋਈ ਸੀਟ ਹੀ ਕੱਢਣਾ ਆਪਾਂ ਤਾਂ
ਹਾਂ ਹਾਂ
ਉਹ ਯਾਰ ਸਾਰੀ ਲਾਈਟ ਨਹੀਂ ਜੱਪ ਦਿਖ ਨਹੀਂ ਰਿਹਾ।
ਸੀਟ। ਆ ਜਾ ਮਾਸੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਆ ਜਾ ਵੀਰੇ।
ਸੀਟ ਕੱਢਣਾ ਸੀ ਸੂਟਾਂ ਦਾ। ਅੱਛਾ,
ਕੈਮਰੇ 'ਚ ਦਿਖੇ ਨਹੀਂ ਚੰਗੀ ਤਰ੍ਹਾਂ।
ਫੋਨ ਦੀ ਚੋਰੀ ਹੋ ਗਈ ਐ ਤਾਂ ਬੰਦਾ
ਬੰਦਾ ਉਹ ਬੰਦੇ ਦੇ ਪੈਸੇ ਉਹਦੇ ਸਕਦੇ
ਫ੍ਰੀ ਟਾਈਮ ਦੇਖ।
ਜੇ ਬੰਦਾ ਟਿਕਦਾ ਮੈਨੂੰ ਦਿਖਦਾ ਨਾ।
ਦੇਖਿਆ ਤਾਂ
ਲੈ
ਠੀਕ ਹੈ।
ਚੱਕੋ ਭਾਈ, ਜਿਹੜੇ ਜਿਹੜੇ ਪਸੰਦ ਨੇ।
ਲਾ ਲਓ ਸੀਨ ਫਿਰ।
ਇਹਨਾਂ ਨੇ ਕਿਹੜਾ ਆਪਣੇ ਤੋਂ ਪੈਸੇ ਲੈਣੇ ਆ?
ਫਿਰ ਹੁਣ ਬੇਕਰੀ ਵੇਚਣਾ।
ਕਰੋ ਪਸੰਦ।
ਹਾਂ, ਇਹ ਕਿਹੜਾ ਪੈਸਾ ਦੇਣਾ।
ਵਲੌਗ ਤਾਂ ਸਾਰਾ ਕਾਲਾ।
ਬਸ ਸੀਨ ਹੋਇਆ ਇਹ ਤੋਂ ਬਾਅਦ।
ਹੁਣ ਪਾ ਦੇ, ਚੱਲ ਹੁਣ ਪਾ ਦੇ।
ਉਹ ਤੋਂ ਬਾਅਦ ਲੱਗੂਗਾ ਫਿਰ ਇਹ।
ਹੁਣ ਤੂੰ ਸੂਟ ਦੇਖ ਲੈ, ਇੱਥੇ ਤਿੰਨ ਕਹਿ ਦੀ ਸੂਟ ਕੇਰਾਂ ਇੱਥੇ ਸਮ।
ਮੈਂ ਤਾਂ ਐ ਕਹਿ ਦੂੰ ਸੜਾ ਜਿਹਾ ਨੀਤੂ ਵਾਸਤੇ ਲੈ ਲੂ ਨੀਤੂ ਨੀਤੂ ਲੈ ਜੀ ਤੇ ਮੈਂ ਤੇ ਸੋਹਣਾ ਚੱਕ ਕੇ
ਅੱਜ ਹੀ ਉਹਦੀ ਉਧਰ ਦੇਖ।
ਹਾਂ,
ਮੈਂ ਤਿੰਨ ਸੂਟ ਲੈ ਕੇ ਇੱਕ ਤਾਂ ਸੜਾ ਹੀ ਲੈ ਗਿਆ
ਚੱਲ
ਤੂੰ ਕਹਿੰਦੀ ਕਿ ਸਾਡੇ ਕੰਮ ਵਾਲੀ ਨੂੰ ਦੇਣਾ।
ਵੀ ਨੀਤੂ ਹਾਂ, ਉਹ ਉਹ ਨੀਤੂ ਲੈ ਜਾ ਸੋਹਣਾ,
ਇਹ
ਉਹ ਯਾਰ ਇੱਕ ਬੰਦਾ ਮਾੜਾ ਜਿਹਾ ਖੜਾ ਹੋ ਕੀ ਹੋਇਆ
ਨੀਤੂ ਲਈ ਸੋਹਣਾ, ਮੈਂ ਫੇਰ ਮੇਰਾ ਵਿੰਗਾ ਮੂੰਹ।
ਚਲੋ
ਬਾਈ? ਤੁਹਾਡੇ ਚ ਆਊਗਾ ਕੋਈ?
ਇੱਕ ਕਹਿੰਦੇ ਲੈਣ ਦੇਣ ਚ ਦੇਣਾ ਕਿਸੇ ਨੂੰ।
ਤੁਹਾਡੇ ਚ ਆਊਗਾ ਕੋਈ?
ਚਲੋ ਆਓ ਫਿਰ, ਸੂਟ ਕੌਣ ਦਿਖਾਊਗਾ?
ਦੀ ਤੁਸੀਂ ਆ ਜਾਓ। ਅਸੀਂ ਤੇਰੇ ਕੋਲ ਮੇਰੀ ਹਾਸੀ ਇਹ ਨਹੀਂ ਆਉਣਾ ਹੁੰਦਾ, ਇਹ ਨਹੀਂ ਆਉਂਦੇ, ਤੁਸੀਂ ਆ ਜਾਓ। ਲੈ ਲਾ ਤੂੰ ਸੂਟ ਲੈ
ਬਾਈ
ਬਾਈ, ਫੇਰ ਨਹੀਂ ਸੀਨ ਬਣਦਾ ਤੇਰੀ ਮੰਮੀ
ਲੈ ਚੱਲ ਤੂੰ ਕੱਪੜੇ ਵੇਖ, ਚੱਲ ਚੱਲ
ਪ੍ਰਿੰਸ ਸੀਨ ਓਏ
ਇਹਨੂੰ ਲੈ ਲਓ, ਇਹਨੂੰ ਲੈ ਲਓ, ਨਾਲੇ ਕੱਦਾ ਔਖਾ।
ਬੱਚਾ ਫਿਰ ਐ ਨਹੀਂ ਨਾ ਕਹਿ ਸਕਦਾ ਬੱਚਾ।
ਬੱਚੇ ਦਾ ਨਹੀਂ ਜੀ।
ਤੁਸੀਂ ਸੂਟ ਦੇਖ ਲਓ ਉਦਾਂ।
ਕਹਿਣਗੇ ਬੱਚਾ ਸੂਟ ਵੇਚ ਰਿਹਾ।
ਜਿਹੜੇ ਤਾਂ ਜਿਹੜੇ ਤਾਂ ਸੂਟ ਵੇਚਣ ਵਾਲਾ, ਜੇ ਤਾਂ ਕੋਈ ਵੇਚੂਗਾ ਤਾਂ ਅਗਲੀ ਖਰੀਦੂਗੀ, ਫਿਰ ਇਦਾਂ ਗੱਲਾਂ ਸੀਨ ਤਾਂ ਨਹੀਂ ਸਕਦਾ। ਮਾਸੀ ਦੇਖਿਆ ਕਦੋਂ ਕਦੇ ਮੈਂ ਤਾਂ ਹਾਸੀ ਨਿਕਲਿਆ ਨਹੀਂ, ਮੇਰੇ ਤੋਂ ਹਾਸੀ ਨਿਕਲ
ਆ ਤੁਸੀਂ ਬਹਿ ਜਾਓ ਜੀ, ਤੁਸੀਂ
ਆਂਟੀ ਤੁਸੀਂ ਭੈਣ ਤੁਸੀਂ
ਤੁਸੀਂ ਬਹਿ ਜਾਓ।
ਤੂੰ ਦਿਖਾ ਦੇ ਮੰਮੀ।
ਨਹੀਂ, ਇਹਨਾਂ ਨੂੰ ਵੀ ਨਾ ਕਰੋ ਜਰਨੋ।
ਹਾਸੀ ਕਾਹਦੇ ਵਾਸਤੇ ਕੱਢਣੀ ਹੈ?
ਤੁਸੀਂ ਸੂਟ ਦੇਖ ਲਓ ਨਾ, ਸੂਟ ਜੱਜਦਾ ਸੂਟ ਦੇਖਣਾ ਹੈ।
ਸੂਟ ਦਾ ਚੱਲ ਕੋਈ ਨਾ, ਤੁਸੀਂ ਸੀਨ ਵੀ ਕਰ
ਐ ਕਹਿੰਦੇ ਮੇਰੇ ਕਾਰੀਗਰ ਨਾਲ ਗੱਲ ਕਰੋ।
ਬਸ ਸਿੱਧਾ ਲਫਾਫੇ ਤੋਂ ਚੱਕਾ ਲਿਓ ਤੁਸੀਂ।
ਚੱਲ ਰਹਿਣ ਦੋ ਫਿਰ, ਜੇ ਬੰਦਾ ਹੀ ਹੈਗਾ ਸੂਟ ਦਿਖਾਉਣ
ਲੈ ਚੱਲ।
ਲੈ ਛੱਡ ਦੇ।
ਚੱਲ ਆ।
ਤੂੰ ਤੂੰ ਆਇਆ।
ਤੁਸੀਂ ਉਹ ਲੈ ਲਿਓ ਉੱਥੋਂ
ਮਾਈਕ ਦੇ ਦਿਓ ਇਹਨਾਂ ਨੂੰ, ਮਾਈਕ ਦੇ ਦਿਓ, ਮਾਈਕ ਦੇ ਦਿਓ, ਮਾਈਕ ਦੇ ਦਿਓ।
ਭਾਬੀ ਦਾ ਵੈਸੇ ਆਪਾਂ ਸੀਨ ਪਾ ਦਿੰਦੇ ਆ, ਜੇ ਪੈਸੇ ਨਹੀਂ ਪਹੁੰਚਦੇ ਕਰੂਗੀ ਤੇ ਘਰ ਪਹੁੰਚ ਗਈ। ਭਾਈ ਸੂਟ ਤਾਂ ਲਿਆਈ, ਪੈਸੇ ਤਾਂ ਦੇ ਦੇ ਜੇ ਕੱਲ ਨੂੰ ਪਾਣਾ ਪਿਆ।
ਤੇ ਕੈਮਰਾ।
ਆ ਤੁਸੀਂ ਕਹਿ ਰਹੇ ਸੀਗੇ।
ਆਈਫੋਨ ਸੋਲਾਂ ਪ੍ਰੋ ਮੈਕਸ ਨਾਮ ਹੈ।
ਓਏ ਓਏ, ਚੱਲ ਚੱਲ।
ਤੁਹਾਨੂੰ ਮੈਂ ਕੀ ਕਿਹਾ ਸੀ?
ਵੀਰੇ ਇਹ ਸੀਨ ਨਹੀਂ ਕਰਨ ਦਿੰਦੇ ਸਾਨੂੰ। ਵੀਰੇ ਕੱਟ ਦੇ ਬਸ।